ਹਾਂਜੀ, ਖੜ੍ਹਿਆ ਪਿੰਡ ਜਟਾਣਾ ਦੇ ਉਸ ਘਰ ਦੇ ਅੱਗੇ ਜਿੱਥੇ ਬੀਤੇ ਦਿਨੀ ਇੱਕ ਵੀਹ ਸਾਲਾ ਨੌਜਵਾਨ ਵੱਲੋਂ ਨਹਿਰ ਦੇ ਵਿੱਚ ਛਲਾਂਗ ਲਗਾ ਕੇ ਖੁਦਕੁਸ਼ੀ ਕਰ ਲਈ ਗਈ ਹੈ। ਖੁਦਕੁਸ਼ੀ ਕਰਨ ਦਾ ਕਾਰਨ ਜੋ ਨੌਜਵਾਨ ਬ- ਦੇ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਸਕੂਲ ਦੇ ਮੈਡਮ ਸਨ, ਜਿਨ੍ਹਾਂ ਨੇ ਉਸ ਨੂੰ ਆਪਣੇ ਜਾਲ ਦੇ ਵਿੱਚ ਫਸਾ ਲਿਆ ਤੇ ਉਸ ਨਾਲ ਉਹਨਾਂ ਦੀ ਫੋਨ ਦੇ ਉੱਪਰ, ਲੈਪਟਾਪ ਦੇ ਉੱਪਰ ਚੈਟ ਹੁੰਦੀ ਸੀ, ਜਿਸ ਕਰਕੇ ਜਦੋਂ ਇਸ ਗੱਲ ਦੀ ਸੂਚਨਾ ਜੋ ਮੈਡਮ ਸੀ ਉਸ ਦੇ ਪਰਿਵਾਰ ਨੂੰ ਲੱਗੀ ਤਾਂ ਉਸ ਦੇ ਜੋ ਦਿਓਰ ਸੀ, ਉਸ ਦਿਓਰ ਨੇ ਮੈਡ ਅ, ਜੋ ਨੌਜਵਾਨ ਸੀਗਾ ਉਸ ਨੂੰ ਧਮਕੀਆਂ ਦਿੱਤੀਆਂ। ਇਸ ਤਰ੍ਹਾਂ ਧਮਕੀਆਂ ਦਿੱਤੀਆਂ, ਇਸ ਤਰ੍ਹਾਂ ਪ੍ਰਤਾੜਿਤ ਕੀਤਾ ਕਿ ਨੌਜਵਾਨ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਤੇ ਉਸਨੇ ਆਪਣੀ ਜੀਵਨ ਲੀਲਾ ਖਤਮ ਕਰਨ ਵਿੱਚ ਹੀ ਆਪਣੀ ਭਲਾਈ ਸਮਝੀ ਤੇ ਉਸਨੇ ਇੱਥੋਂ ਜਾ ਕੇ ਜੋ ਨਹਿਰ ਨਾਲ ਨਹਿਰ ਲੰਘਦੀ ਹੈ ਸਰਹੰਦ ਕਨਾਲ, ਕਟਾਣੀ ਪੁਲ ਦੇ ਉੱਪਰ ਜਾ ਕੇ ਉਸਨੇ ਉੱਥੇ ਛਲਾਂਗ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਤੇ ਪੀੜਤ ਪਰਿਵਾਰ ਮੰਗ ਕਰ ਰਿਹਾ ਹੈ ਕਿ ਜਿਨ੍ਹਾਂ ਜਿਸ ਮੈਡਮ ਤੇ ਉਸਦੇ ਦਿਓਰ ਨੇ ਤੇ ਉਸਦੇ ਪਤੀ ਨੇ ਜੋ ਉਸ ਨੌਜਵਾਨ ਦੀ ਮੌਤ ਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜੋ ਟੀਚਰ ਹੈ, ਜਿਸ ਨੇ ਇੱਕ ਗੁਰੂ ਤੇ ਚੇਲੇ ਦੀ ਜੋ ਗਰਿਮਾ ਹੈ, ਉਸ ਨੂੰ ਤਾਰੋ ਤਾਰੋ ਤਰ ਕੀਤਾ ਹੈ, ਉਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਨੌਕਰੀ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ। ਪਰਿਵਾਰ ਦੀ ਮੰਗ ਹੈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਆਓ ਕਰਦੇ ਹਾਂ ਪੀੜਤ ਪਰਿਵਾਰ ਦੇ ਮੈਂਬਰਾਂ ਦੇ ਨਾਲ ਗੱਲਬਾਤ।
ਹਾਏ, ਮੇਰਾ ਗਰੀਬ ਪੁੱਤ ਲੁੱਟ ਲਿਆ, ਅਸੀਂ ਤਾਂ ਕਾਸੇ ਜੋਗੇ ਨਹੀਂ ਰਹੇ। ਸਾਡਾ ਨਹੀਂ ਕੋਈ ਫੈਸਲਾ, ਨਹੀਂ ਕੋਈ ਫੈਸਲਾ ਨਹੀਂ ਸਾਡਾ। ਮੈਂ ਹੱਥ ਬੰਨ ਕੇ ਬੇਨਤੀ ਕਰਨੀ ਹੈ, ਮੇਰਾ ਘਰ ਲੁੱਟ ਲਿਆ, ਮੇਰਾ ਸੰਸਾਰ ਲੁੱਟ ਲਿਆ। ਅਸੀਂ ਗਰੀਬ ਬੰਦੇ ਆ, ਸਾਡੇ ਗਰੀਬ ਬੰਦਿਆਂ ਦੇ ਪੁੱਤ ਨੂੰ ਮਰਵਾ ਦੋ। ਅਸੀਂ ਕੀ ਕਰੀਏ? ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਉਹ ਕਰਨਾ ਜੀ। ਸਾਡੀ ਸੁਣਵਾਈ ਵੀ ਨਹੀਂ ਹੋ ਰਹੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਪੁਲਿਸ ਵਾਲਿਆਂ ਨੇ ਜੀ ਕੁਝ ਨਹੀਂ ਦਿੱਤਾ ਸਾਨੂੰ, ਉਹਨਾਂ ਨੇ ਤਾਂ ਬਸ ਲਿਖ ਲਿਆ। ਉਹਨਾਂ ਨੇ ਜਿਹੜਾ ਕੁਝ ਲਿਖਣਾ ਸੀਗਾ, ਉਹਨਾਂ ਨੇ ਬਸ ਇਹੀ ਪੁੱਛਿਆ ਵੀ ਹਾਂ ਕਿੱਥੋਂ ਆ ਰਹੇ ਸੀ, ਕੀ ਕੀਤਾ ਸੀ। ਉਹਨਾਂ ਨੇ ਕਾਰਵਾਈ ਤਾਂ ਕੋਈ ਲੱਗਦੀ ਕੀਤੀ ਨਹੀਂ ਹੈਗੀ ਜੀ। ਨਾਮ ਲਿਖ ਲਏ, ਸਾਨੂੰ ਕਹਿੰਦੇ ਲੇਡੀਜ਼ ਬਾਹਰ ਚਲੇ ਜਾਓ। ਜੇ ਮੈਂ ਉਹਨਾਂ ਨੂੰ ਕਿਹਾ ਵੀ ਸਰ ਵੀ ਸਾਡੇ ਮੁੰਡੇ ਦਾ ਫੋਨ ਆ, ਵੀ ਉਹਦੇ ਵਿੱਚ ਰਿਕਾਰਡਿੰਗਾਂ ਨੇ, ਉਹਦੇ ਵਿੱਚ ਸਾਰਾ ਕੁਝ ਆ, ਕਹਿੰਦੇ ਕੋਈ ਗੱਲ ਨਹੀਂ, ਸਾਡੇ ਕੋਲ ਹੈਗਾ ਜੀ ਫੋਨ, ਲੇਡੀਜ਼ ਬਾਹਰ ਚਲੇ ਜਾਓ, ਇੱਥੇ ਬਸ ਬੰਦੇ ਬੈਠਣ।
ਫਿਰ ਸਾਨੂੰ ਨਹੀਂ ਪਤਾ ਜੀ ਵੀ ਪੰਚਾਂ ਸਰਪੰਚਾਂ ਨਾਲ ਉਹਨਾਂ ਦੀ ਕੀ ਗੱਲ ਹੋਈ ਆ। ਸਾਨੂੰ ਤਾਂ ਬਸ ਇਹੀ ਆ ਵੀ ਉਹਨੂੰ ਫਾਂਸੀ ਹੋਣੀ ਚਾਹੀਦੀ ਆ ਜੀ। ਅਸੀਂ ਜਿਵੇਂ ਸਾਡਾ ਮਰਿਆ ਸੀ ਤਾਂ ਉਹਨੂੰ ਵੀ ਉਹ ਉੱਥੇ ਹੀ ਪਹੁੰਚਾਉਣਾ ਚਾਹੁੰਦੇ ਆ। ਉਹ ਕਿਵੇਂ ਘੁੰਮ ਲਵੇ ਜੀ ਖੁੱਲੀ, ਸਾਨੂੰ ਪਤਾ ਸਾਡੇ ਦਿਲ 'ਚ ਜਿਹੜੀ ਅੱਗ ਲੱਗੀ ਹੋਈ ਆ ਜੀ।
ਮੇਰੇ ਪੁੱਤ ਦਾ ਨਾਮ ਕਰਨਪ੍ਰੀਤ ਸੀ।
ਕਿੰਨੀ ਉਮਰ ਸੀ
ਵੀਹਵਾਂ ਸਾਲ ਲੱਗਿਆ ਹੋਇਆ ਸੀ।
ਵੀ ਲੱਗਿਆ ਨਹੀਂ ਪਹਿਲਾਂ ਪਤਾ ਵੀ ਬੱਚੇ ਦੇ ਕੋਈ ਸੁਭਾਅ 'ਚ ਕੋਈ ਤਬਦੀਲੀ ਆਈ ਹੋਵੇ, ਬੱਚਾ ਡਰਿਆ ਮਹਿਸੂਸ ਕਰਦਾ ਹੋਵੇ?
ਕੁਛ ਵੀ ਨਹੀਂ ਸੀਗਾ ਹੈਗਾ ਜੀ। ਮੈਨੂੰ ਤਾਂ ਜੀ ਮੇਰੇ ਪੁੱਤ ਮੰਗੇ ਉਹਨੂੰ ਚਾਹੀਦਾ ਹੈ ਜੀ ਨੂੰ, ਜਿਵੇਂ ਮੇਰੇ ਪੁੱਤ ਨਾਲ ਕੀਤਾ ਉੱਕਣੇ ਹੋਣਾ ਚਾਹੀਦਾ।
ਕਿੰਨੇ ਕਿੰਨੇ ਬੱਚੇ ਨੇ ਬੀਬੀ ਜੀ ਤੁਹਾਡੇ?
ਤਿੰਨ ਬੱਚੇ ਨੇ ਜੀ।
ਇਹ ਸਭ ਤੋਂ ਛੋਟਾ ਸੀਗਾ?
ਬੜਾ ਸੀਗਾ ਜੀ।
ਸਭ ਤੋਂ ਵੱਡਾ ਸੀ।
ਭਤੀਜਾ ਸੀਗਾ ਸਾਡਾ ਇਹ, ਮਤਲਬ ਇੱਥੇ ਪਲੱਸ ਟੂ ਕਰ ਰਿਹਾ ਸੀ ਸਰਕਾਰੀ ਸਕੂਲ 'ਚ ਜੀ।
ਹਾਂਜੀ।
ਹੁਣ ਸਾਨੂੰ ਤਾਂ ਕੁਝ ਨਹੀਂ, ਅਸੀਂ ਤਾਂ ਬੱਚੇ ਨੂੰ ਘਰੋਂ ਪੜ੍ਹਨ ਤੋਰਦੇ ਹਾਂ ਵੀ ਚਲੋ ਪੜ੍ਹਨ ਗਿਆ ਹੋਇਆ। ਸਾਨੂੰ ਇਹ ਨਹੀਂ ਨਾ ਪਤਾ ਵੀ ਸਕੂਲ ਦੇ ਵਿੱਚ ਕੀ ਹੋ ਰਿਹਾ।
ਹਾਂਜੀ।
ਸਕੂਲ ਦੇ ਵਿੱਚ ਜੀ ਉੱਥੇ ਇਹਦੇ ਇਹਦੀ ਕੋਈ ਟੀਚਰ ਸੀ, ਉਹਦੇ ਨਾਲ ਤਿੰਨ ਮਹੀਨੇ ਤੋਂ ਲਗਾਤਾਰ ਇਹਦੀ ਚੈਟ ਵਗੈਰਾ ਹੋ ਰਹੀ ਸੀ, ਕਾਲਾਂ ਵਗੈਰਾ ਹੋ ਰਹੀਆਂ ਸੀ। ਸਾਨੂੰ ਨਹੀਂ ਸੀ ਪਤਾ, ਬਾਹਰ ਇਹਦੇ ਦੋਸਤਾਂ ਵਗੈਰਾ ਨੂੰ ਪਤਾ ਸੀ, ਸਾਨੂੰ ਘਰੇ ਕੁਛ ਨਹੀਂ ਸੀ ਜੀ ਪਤਾ। ਉਹਦੇ ਨਾਲ ਮਤਲਬ ਚੈਟ ਕਰਦੀ ਕਰਦੀ ਦੇ ਉਹਨੇ ਆਪਣਾ ਉਹਦਾ ਕੋਈ ਜਿਹੜਾ ਮੋਬਾਇਲ ਆ ਕਨੈਕਟ ਸੀਗਾ ਲੈਪਟੋਪ ਨਾਲ, ਉਹ ਲੈਪਟੋਪ ਉਹਦੇ ਘਰ ਘਰ ਵਾਲੇ ਨੇ ਅਤੇ ਉਹਦੇ ਦਿਓਰ ਨੇ ਦੇਖ ਲਈਆਂ ਇਹਨਾਂ ਦੀਆਂ ਚੈਟਾਂ ਵਗੈਰਾ ਜੀ।
ਹਾਂਜੀ। ਹਾਂਜੀ।
ਉਹ ਮੁੰਡੇ ਨੂੰ ਧਮਕੀਆਂ ਦੇਣ ਲੱਗ ਗਏ ਫੋਨ ਕਰਕੇ ਜੀ।
ਹਾਂਜੀ।
ਸਾਡੇ ਮੁੰਡੇ ਨੂੰ ਧਮਕੀਆਂ ਦੇਣ ਲੱਗ ਗਏ, ਮਤਲਬ ਵੀ ਸਾਨੂੰ ਤਾਂ ਪਤਾ ਨਹੀਂ ਸੀ ਵੀ ਉਹਦੇ ਅੰਦਰ ਕੀ ਚੱਲ ਰਿਹਾ, ਨਾ ਉਹਨੇ ਸਾਡੇ ਕੋਲ ਕਦੇ ਗੱਲੇ ਕਰੀ ਸੀ।
ਹਾਂਜੀ। ਹਾਂਜੀ।
ਜੇ ਸਾਡੇ ਕੋਲ ਗੱਲ ਕਰ ਲੈਂਦਾ ਕੀ ਪਤਾ ਜੀ ਕੋਈ ਹੱਲ ਨਿਕਲ ਜਾਂਦਾ।
ਹਾਂਜੀ।
ਮਤਲਬ ਉਹਨੇ ਜਦੋਂ ਉਹਨਾਂ ਨੇ ਧਮਕੀਆਂ ਦਿੱਤੀਆਂ ਉਹਨੂੰ ਮੁੰਡੇ ਨੂੰ, ਤਿੰਨ ਦਿਨ ਉਹ ਮੁੰਡਾ ਅਸੀਂ ਸਾਨੂੰ ਪਤਾ ਲੱਗਿਆ ਬਾਹਰੋਂ ਉਹਦੇ ਦੋਸਤਾਂ ਤੋਂ ਵੀ ਰੋਂਦਾ ਰਿਹਾ ਤਿੰਨ ਦਿਨ।
ਹਾਂਜੀ।
ਉਹਨੇ ਮਤਲਬ ਸਾਡੇ ਕੋਲ ਨਹੀਂ ਕੋਈ ਗੱਲ ਕੀਤੀ ਹੈਗੀ ਜੀ। ਤਿੰਨ ਦਿਨ ਉਹਨੂੰ ਇੰਨਾ ਜ਼ਿਆਦਾ ਉਹਨਾਂ ਨੇ ਬਲੈਕਮੇਲ ਕੀਤਾ, ਬਸ ਪੁੱਛੋ ਨਾ ਜੀ। ਤੀਜੇ ਦਿਨ ਤਾਂ ਉਹਨਾਂ ਨੇ ਹੱਦ ਏ ਕਰਤੀ, ਰਾਤ ਨੂੰ ਕਾਲ ਕੀਤੀ ਆ ਉਹਨੂੰ ਮੁੰਡੇ ਨੂੰ। ਉਹ ਰਾਤ ਨੂੰ ਸਾਨੂੰ ਪਤਾ ਵੀ ਉਹ ਰਾਤ ਉਹਦੀ ਕਿਵੇਂ ਲੰਘੀ ਹੋਣੀ ਕਿਵੇਂ ਨਹੀਂ, ਉਹ ਸਾਨੂੰ ਨਹੀਂ ਪਤਾ ਹੈਗਾ ਜੀ, ਉਹਨੂੰ ਪਤਾ ਹੈਗਾ ਇਕੱਲੇ ਨੂੰ। ਉਹਦੇ ਮਤਲਬ ਇੰਨਾ ਜ਼ਿਆਦਾ ਉਹਨੂੰ ਮਜਬੂਰ ਕਰਤਾ, ਖੁਦਕੁਸ਼ੀ ਕਰਨ ਤੱਕ ਸਾਡਾ ਮੁੰਡਾ ਮਜਬੂਰ ਹੋ ਗਿਆ ਜੀ। ਉਹ ਕਹਿੰਦੇ ਉਹਨੂੰ ਫੋਨ ਕਰਕੇ ਕਹਿੰਦੇ ਵੀ ਸਵੇਰੇ ਤੁਹਾਡੇ ਘਰੇ ਅਸੀਂ ਪੁਲਿਸ ਲੈ ਕੇ ਆਵਾਂਗੇ, ਤੁਹਾਡੇ ਘਰੇ ਆ ਕੇ ਨਾਲੇ ਤੇਰੇ ਬਾਪ ਦਾ ਜਲੂਸ ਕੱਢਾਂਗੇ, ਨਾਲੇ ਤੇਰਾ ਜਲੂਸ ਕੱਢਾਂਗੇ। ਉਹ ਮੁੰਡਾ ਸਾਡਾ ਮਤ- ਇੱਥੋਂ ਹੀ ਤਰੱਕੀ ਖਾ ਗਿਆ ਜੀ। ਉਹਦੇ ਮਨ 'ਚ ਡਰ ਬੈਠ ਗਿਆ ਵੀ ਮੇਰੇ ਘਰੇ ਆਉਣਗੇ ਸੁਬਾਹ। ਉਹ ਕਹਿੰਦੇ ਨਹੀਂ ਤੈਨੂੰ ਅਸੀਂ ਮਾਰਾਂਗੇ, ਨਹੀਂ ਤੂੰ ਖੁਦ ਮਰ ਜਾ। ਮਤਲਬ ਉਹਨੇ ਉਹਨਾਂ ਦੇ ਕਹਿਣ 'ਤੇ ਜੀ ਉਹਨੇ ਸੁਸਾਈਡ ਕਰ ਲਿਆ, ਮਤਲਬ ਨਹਿਰ ਦੇ ਵਿੱਚ ਛਾਲ ਮਾਰੀ।
ਹਾਂਜੀ।
ਸਾਡਾ ਭਾਣਜਾ ਨਾਲ ਸੀਗਾ ਜੀ, ਉਹਨੂੰ ਕਹਿੰਦਾ, ਉਹਨੂੰ ਧੱਕਾ ਮਾਰਿਆ ਉਹਨੇ ਮੋਟਰਸਾਈਕਲ ਤੋਂ ਜੀ, ਮੋਟਰਸਾਈਕਲ ਉਹਦੇ ਉੱਤੇ ਸਿੱਟਤਾ ਸਾਡੇ ਭਾਣਜੇ ਦੇ।
ਹਾਂਜੀ।
ਮਤਲਬ ਜਦੋਂ ਉਹਨੇ ਅਮ, ਸਾਡਾ ਭਾਣਜਾ ਜਾਨੂੰ ਉੱਠਿਆ, ਉਹ ਜਾ ਕੇ ਨਹਿਰ ਦੇ ਪੁਲ 'ਤੇ ਖੜ੍ਹ ਗਿਆ। ਉਹ ਕਹਿੰਦਾ ਕਰਨ ਰੁਕ ਜਾ। ਉਹ ਕਹਿੰਦਾ ਨਹੀਂ ਲਵੀ, ਆਹ ਪਿਆ ਮੇਰਾ ਫੋਨ, ਆਹ ਪਏ ਨੇ ਪੈਸੇ, ਆ ਫੋਨ ਦੇ ਵਿੱਚ ਸਾਰੇ ਪ੍ਰੂਫ ਨੇ, ਸਾਰੀਆਂ ਰਿਕਾਰਡਿੰਗਾਂ ਨੇ। ਕਹਿੰਦਾ ਆਹ ਫੋਨ ਚੱਕ ਲਓ ਤੁਸੀਂ। ਮਤਲਬ ਉਹਨੇ ਜਦੇ ਛਲਾਂਗ ਮਾਰਤੀ ਜਦ ਸਾਡਾ ਮੁੰਡਾ ਭੱਜਣ ਲੱਗਿਆ ਉਹਦੇ ਕੋਲ ਜੀ।
ਬਸ ਉਸ ਤੋਂ ਬਾਅਦ ਤਾਂ ਫਿਰ ਸਾਡੇ ਹੱਥ ਕੀ ਰਹਿਣਾ ਸੀ, ਸਾਨੂੰ ਤਾਂ ਬਸ ਫੋਨ ਹੀ ਆਇਆ ਵੀ ਉਹਨੇ ਛਾਲ ਮਾਰਤੀ ਨਹਿਰ ਦੇ ਵਿੱਚ। ਸਰ, ਜੇ ਸਕੂਲ ਦੇ ਵਿੱਚ ਵੀ ਬੱਚੇ ਸੇਫ ਨਹੀਂ, ਇੱਕ ਅਧਿਆਪਕ ਨੇ ਹੀ ਤਾਰ-ਤਾਰ ਕਰਤਾ ਸਕੂਲ ਆਪਣੇ ਸਟੂਡੈਂਟ ਤੇ ਆਪਣੇ ਰਿਸ਼ਤੇ ਨੂੰ, ਇੱਕ ਮਾਂ ਵਾਂਗ ਹੁੰਦੀ ਆ ਅਧਿਆਪਕ। ਹੁਣ ਜਦ ਉੱਥੇ ਮੁੰਡੇ ਨਹੀਂ ਸੇਫ, ਕੁੜੀਆਂ ਕਿੱਥੋਂ ਰਹਿ ਜਾਣਗੀਆਂ ਜੀ? ਸਕੂਲ ਦੇ ਵਿੱਚ ਆਪਾਂ ਬੱਚਿਆਂ ਨੂੰ ਭੇਜਣ ਜੋਗੇ ਹੈਗੇ ਆ? ਜੇ ਬੱਚੇ ਸਕੂਲ 'ਚ ਨਹੀਂ ਸੇਫ, ਫਿਰ ਕਿੱਥੇ ਹੋਣਗੇ ਜੀ? ਘਰੋਂ ਤਾਂ ਮਾਂ-ਬਾਪ ਭੇਜਦਾ, ਉਹ ਟੀਚਰ ਨੂੰ ਨਹੀਂ ਸ਼ਰਮ ਆਈ ਵੀ ਕਿੱਥੇ ਵੀਹ ਸਾਲ ਦਾ, ਕਿੱਥੇ ਮੈਂ ਤੀਹ ਪੈਂਤੀ ਸਾਲ ਦੀ ਹਾਂ। ਉਹ ਤਾਂ ਉਹਦੇ ਬੱਚਿਆਂ ਵਰਗਾ ਸੀ ਜੀ, ਉਹਨੂੰ ਸ਼ਰਮ ਨਹੀਂ ਆਈ। ਸਰ, ਸਾਨੂੰ ਨਹੀਂ ਪਤਾ, ਸਾਡੇ ਤਾਂ ਤਨ ਮਨ ਅੰਦਰ ਅੱਗ ਲੱਗੀ ਪਈ ਆ। ਅਸੀਂ ਤਾਂ ਇਹ ਕਹਿੰਦੇ ਆ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਸਾਡਾ ਮਰਿਆ ਜੀ, ਅਸੀਂ ਤਾਂ ਉਹ ਉਹਨੂੰ ਵੀ ਨਾਲ ਮਰਨਾ ਦੇਖਣਾ ਚਾਹੁੰਦੇ ਆਂਗੇ। ਬਸ ਉਹਨੂੰ ਫਾਂਸੀ ਦਿਓ ਜੀ, ਸਾਡੇ ਤਾਂ ਮਨ ਦੀ ਇਹੀ ਆ। ਸਾਨੂੰ ਤਾਂ ਇਨਸਾਫ ਤਾਂ ਮਿਲੂ ਜੇ ਉਹਨੂੰ ਫਾਂਸੀ ਹੋਊਗੀ। ਅਸੀਂ ਨਹੀਂ, ਅਸੀਂ ਤਾਂ ਜੀ ਫਿਰ ਸਾਨੂੰ ਨਹੀਂ ਪਤਾ ਵੀ ਅਸੀਂ ਵੀ ਸਾਰੇ ਟੱਬਰ ਨੇ ਮਰ ਜਾਣਾ, ਕਿਉਂਕਿ ਸਾਡਾ ਗਿਆ, ਸਾਨੂੰ ਪਤਾ ਜੀ ਵੀ ਸਾਡੇ ਦਿਲ ਦੇ ਵਿੱਚ ਕਿੰਨਾ ਭਾਂਬੜ ਮੱਚਿਆ ਹੋਇਆ। ਸਾਡੀ ਕਿਤੇ ਸੁਣਵਾਈ ਨਹੀਂ ਕੋਈ ਕਰ ਰਿਹਾ ਜੀ। ਹੁਣ ਤੱਕ ਤਾਂ ਉਹ ਗ੍ਰਿਫਤਾਰ ਹੋਣੇ ਚਾਹੀਦੇ ਸੀ, ਕਿਉਂ ਨਹੀਂ ਉਹਨਾਂ ਤੇ ਕੋਈ ਕਾਰਵਾਈ ਹੋਈ ਜੀ? ਅਸੀਂ ਤਾਂ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਉਹਨਾਂ ਤੇ ਕਾਰਵਾਈ ਹੁਣ ਤੱਕ ਕਿਉਂ ਨਹੀਂ ਹੋਈ, ਪਰਚਾ ਕਿਉਂ ਨਹੀਂ ਦਰਜ ਹੋਇਆ? ਕਿਉਂਕਿ ਬਸ ਹੁਣ ਉਹਨੂੰ ਜੀ ਫਾਂਸੀ ਮਿਲਣੀ ਚਾਹੀਦੀ ਆ, ਸਾਡਾ ਤਾਂ ਇਹੀ ਇਨਸਾਫ ਆ ਉਹਨੂੰ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ। ਉਹ ਜਨਾਨੀ ਹੈ ਜਿਹੜੀ ਖੁਸ਼ਪਾਲ ਕੌਰ ਤੇ ਉਹਦੇ ਘਰ ਵਾਲਾ ਜਿਹੜਾ ਰਾਮ ਸਿੰਘ, ਉਹਦਾ ਜਿਹੜਾ ਦਿਓਰ ਆ ਹੈਪੀ ਸਿੰਘ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਬਸ ਹੋਰ ਸਾਡੀ ਕੋਈ ਮੰਗ ਨਹੀਂ। ਸਾਡੀ ਇਹੀ ਮੰਗ ਆ ਵੀ ਜਿਵੇਂ ਸਾਡਾ ਬੱਚਾ ਉਜਾੜਿਆ, ਜਿਵੇਂ ਸਾਨੂੰ ਉਜਾੜਤਾ ਸਾਰਿਆਂ ਨੂੰ, ਉਵੇਂ ਉਹ ਉਜੜਨੇ ਹੀ ਚਾਹੀਦੇ ਨੇ। ਜਦੋਂ ਸਾਡਾ ਬੱਚਾ ਅਸੀਂ ਕੱਢਾਂਗੇ ਤਾਂ ਅਸੀਂ ਧਰਨਾ ਹੀ ਲਾਵਾਂਗੇ ਸੜਕ 'ਤੇ, ਰੋਡ 'ਤੇ ਰੋਡ ਜਾਮ ਕਰਾਂਗੇ। ਅਸੀਂ ਉਹਨਾਂ ਚਿਰ ਨਹੀਂ ਚੱਕਣਾ ਜਿੰਨਾ ਚਿਰ ਉਹਨਾਂ 'ਤੇ ਪਰਚਾ ਦਰਜ ਨਹੀਂ ਹੁੰਦਾ। ਤਿੰਨ ਸੌ ਦੋ ਦਾ ਅਸੀਂ ਪਰਚਾ ਦਰਜ ਕਰਵਾਉਣਾ ਉਹਨਾਂ ਤੋਂ ਅਤੇ ਉਹਨਾਂ ਦੀ ਫਾਂਸੀ ਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ।
ਆਪਣੇ ਤਾਂ ਜੀ ਪਹਿਲਾਂ ਤਾਂ ਸਾਨੂੰ ਤਾਂ ਕੋਈ ਗੱਲਬਾਤ ਦਾ ਕਿਸੇ ਦਾ ਪਤਾ ਨਹੀਂ ਸੀਗਾ ਜੀ। ਸਾਡੇ ਪਿੰਡ ਇੱਕ ਮਨੀ ਮਾਂਗਟ ਆ ਜੀ ਮੁੰਡਾ, ਉਹਦੇ ਨਾਲ ਇਹਦਾ ਆਪਣੇ ਸੁਖਪਾਲ ਕੌਰ ਮੈਡਮ ਦਾ ਜਿਹੜਾ ਦਿਓਰ ਆ, ਉਹ ਇਹਦੇ ਨਾਲ ਕਾਲਜ ਵੀ ਪੜ੍ਹਿਆ ਹੋਇਆ ਅਤੇ ਵੈਸੇ ਊਂ ਵੀ ਮਾੜੀ ਮੋਟੀ ਗੱਲਬਾਤ ਇਹਨਾਂ ਦੀ ਹੁੰਦੀ ਰਹਿੰਦੀ ਸੀ ਪਹਿਲਾਂ।
ਹਾਂਜੀ। ਹੂੰ। ਹਾਂਜੀ।
ਉਹਨੂੰ ਕਹਿੰਦਾ ਵੀ ਇਹ ਤੇਰੇ ਪਿੰਡ ਦੇ ਮੁੰਡੇ ਦਾ ਨੰਬਰ ਆ, ਵੀ ਮੇਰੀ ਭਰਜਾਈ ਨਾਲ ਵੀ ਗੱਲਾਂ ਵੀ ਹੁੰਦੀਆਂ ਨੇ, ਇਹ ਚੈਟ ਵੀ ਕਰਦੇ ਨੇ, ਵੀ ਇਹ ਦੱਸ ਵੀ ਕੌਣ ਆ।
ਹੂੰ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਸਵੇਰੇ ਵੀ ਗੱਲ ਕਰ ਲਾਂਗੇ ਵੀ ਜਿਹੜੀ ਹੋਊਗੀ। ਫਿਰ ਉਸ ਤੋਂ ਬਾਅਦ ਇਹ ਮੇਰਾ ਬੇਟਾ ਕੋਟ ਗੰਗੂਰਾਏ ਗਏ ਸੀ ਅਚਾਰ ਪਾਉਣ ਜੀ, ਬਹਿੜੀਆਂ ਨੂੰ ਜਿਹੜਾ ਅਚਾਰ ਪਾਉਂਦੇ ਨੇ ਜੀ ਮੱਕੀ ਦਾ।
ਹੂੰ। ਹਾਂਜੀ ਹਾਂਜੀ।
ਉੱਥੋਂ ਇਹਨੂੰ ਫੋਨ ਲੱਗੇ ਕਰਨ ਇਹ ਮੈਡਮ ਦਾ ਜੇਠ, ਵੀ ਧਮਕੀਆਂ ਧਮਕੀਆਂ ਲੱਗੇ ਮਾਰਨ ਵੀ ਤੈਨੂੰ ਅਸੀਂ ਐਂ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ, ਤੇਰੇ ਘਰੇ ਆ ਕੇ ਤੇਰੇ ਡੈਡੀ ਦੀ ਬੇਇੱਜ਼ਤੀ ਕਰਾਂਗੇ, ਅਸੀਂ ਆਏ ਗੱਡੀ ਲੈ ਕੇ ਹੁਣੇ।
ਹੂੰ।
ਵੈਸੇ ਉਹਨੇ ਬੱਚੇ ਨੇ ਤਾਂ ਸਾਨੂੰ ਕੁਛ ਨਹੀਂ ਦੱਸਿਆ ਹੈਗਾ, ਉਹਨੇ ਤਾਂ ਆਪਣੀਆਂ ਗੱਲਾਂ ਜਿਹੜੀਆਂ ਸੀਗੀਆਂ ਦਿਲ 'ਚ ਰੱਖ ਲਈਆਂ।
ਹਾਂਜੀ।
ਉਹਨਾਂ ਦੀ ਐਡੀ ਬੜੀ ਗਲਤੀ ਹੈ ਜਾਣੀ ਉਹ ਮੇਰੇ ਬੇਟੇ ਨੂੰ ਨਾ ਉਹ ਕਰਦੇ, ਸਾਡੇ ਕੋਲੇ ਉਹ ਆਉਂਦੇ, ਸਾਡੇ ਕੋਲ ਆ ਕੇ ਜਾਂ ਮੈਂ ਸਰਪੰਚ ਸਾਹਿਬ ਕੋਲੇ ਆਪਣੇ ਖੜ੍ਹੇ ਨੇ, ਇਹਨਾਂ ਕੋਲੇ ਆਉਂਦੇ, ਇਹਨਾਂ ਨੂੰ ਦੱਸਦੇ ਵੀ ਆਹ ਗੱਲਬਾਤ ਆ ਇੱਕਣ।
ਬਿਲਕੁਲ ਬਿਲਕੁਲ ਜੀ।
ਮੇਰਾ ਬੱਚਾ ਤਾਂ ਜੀ ਜਾਨ ਤੋਂ ਨਾ ਜਾਂਦਾ।
ਹਾਂਜੀ।
ਹੁਣ ਥੋੜ੍ਹਾ ਜਿਹਾ ਕੁਛ ਰਾਹਤ ਮਿਲਣੀ ਸੀਗੀ, ਹੁਣ ਇਹਨਾਂ ਨੇ ਕਰਤਾ ਮੇਰਾ ਸਾਰਾ ਕੁਛ ਤਾਂ ਉਜਾੜਤਾ ਜੀ। ਹੁਣ ਆਪਾਂ ਤਾਂ ਐਂ ਕਹਿੰਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਵੀ ਸਾਡੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਸਾਡੇ 'ਤੇ ਕਿਸੇ ਕਿਸਮ ਦਾ ਵੀ ਕੋਈ ਦਬਾਅ ਨਾ ਪਾਇਆ ਜਾਵੇ, ਸਾਨੂੰ ਕੋਈ ਜਾਣੀ ਗਲਤ ਗਾਈਡ ਨਾ ਕਰੇ। ਬਾਕੀ ਐਂ ਆ ਜੀ ਗੱਲ, ਹੁਣ ਪੁਲਿਸ ਦੇ ਸਿਰ 'ਤੇ ਹੀ ਆ ਗੱਲ ਸਾਰੀ। ਇਹ ਤਿੰਨੇ ਬੰਦਿਆਂ 'ਤੇ ਪਰਚਾ ਹੋਣਾ ਚਾਹੀਦਾ ਜੀ, ਮੈਂ ਤਾਂ ਇਹ ਮੰਗ ਕਰਦਾ, ਸੁਖਪਾਲ ਕੌਰ ਮੈਡਮ 'ਤੇ, ਉਹਦੇ ਘਰ ਵਾਲੇ 'ਤੇ, ਉਹਦੇ ਦਿਓਰ 'ਤੇ। ਇੱਕ ਬੰਦੇ 'ਤੇ ਨਹੀਂ ਹੋਣਾ ਚਾਹੀਦਾ ਜੀ, ਇਹ ਤਿੰਨਾਂ 'ਤੇ ਹੀ ਹੋਣਾ ਚਾਹੀਦਾ। ਸਾਡੀ ਤਾਂ ਇਹੀ ਮੰਗ ਆ, ਆਪਾਂ ਤਾਂ ਪੂਰੀ ਇਹਨਾਂ ਨੂੰ ਸਜ਼ਾ ਦਿਵਾਉਣੀ ਆ ਜੀ। ਇਹ ਸਾਡੇ ਆਉਂਦੇ ਘਰੇ ਆਉਂਦੇ ਇਹ ਵੀ ਭਾਈ ਆਹ ਗੱਲਬਾਤ ਆ, ਤੁਹਾਡਾ ਬੱਚਾ ਇੱਕਣ ਕਰ ਰਿਹਾ। ਬਾਕੀ ਮੈਡਮ ਦੀ ਐਡੀ ਬੜੀ ਗਲਤੀ ਆ, ਹੁਣ ਉਹਦੀ ਉਮਰ ਦੇਖ ਲਓ ਕਿੱਥੇ ਪਹੁੰਚੀ ਹੋਈ ਆ, ਜਿੱਥੇ ਇਹ ਪਹਿਲਾਂ ਵੀ ਸਕੂਲ ਦੇ ਵਿੱਚੋਂ ਰਿਟਾਇਰਮੈਂਟ ਆਪਣੇ ਹੋ ਕੇ ਆਈ ਆ, ਇਹਦੀ ਪ੍ਰਮੋਸ਼ਨ ਇੱਥੇ ਹੋਈ ਆ, ਪ੍ਰਮੋਸ਼ਨ ਜਟਾਣੇ ਸਕੂਲ 'ਚ। ਇਹ ਜਿੱਥੇ ਪਿੱਛੇ ਵੀ ਸੀਗੀ ਉੱਥੇ ਵੀ ਇਹਨੇ ਇਹੀ ਕੰਮ ਕੀਤਾ, ਉੱਥੇ ਵੀ ਇਹਨੇ ਬੱਚੇ ਬਹੁਤ ਗੁੰਮਰਾਹ ਕੀਤੇ ਨੇ ਜਾਣੀ। ਬਾਕੀ ਸਾਡੀ ਤਾਂ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ ਪੁਲਿਸ ਵਾਲੇ ਵੀ, ਨਹੀਂ ਤਾਂ ਜੀ ਫਿਰ ਤੁਹਾਨੂੰ ਪਤਾ ਹੀ ਆ ਐਂਡਰ ਨੂੰ ਤਾਂ ਫਿਰ ਕੰਮ ਹੋਣਾ ਹੀ ਹੋਣਾ ਜੀ ਕੁਛ ਨਾ ਕੁਛ।
ਬਿਲਕੁਲ ਕਰ ਰਿਹਾ ਤੁਹਾਡਾ ਜੀ।
ਪੁਲਿਸ ਪ੍ਰਸ਼ਾਸਨ ਨੇ ਹਜੇ ਕੋਈ ਉੱਤਾ ਨਹੀਂ ਚੱਕਿਆ ਜੀ, ਉਹਨੂੰ ਤਾਂ ਉਹ ਫੜੇ ਹੁੰਦੇ ਜੀ ਤਿੰਨੇ।
ਅੱਛਾ ਜੀ। ਹਾਂਜੀ।
ਅਸੀਂ ਤਾਂ ਇਹੀ ਕਹਿੰਦੇ ਆ, ਉਹਨੂੰ ਤਾਂ ਫੜੇ ਹੁੰਦੇ ਜੀ, ਉਹ ਉਹਨੂੰ ਤਾਂ ਅੰਦਰ ਹੁੰਦੇ ਉਹ, ਜਿਹੜੇ ਹਿਸਾਬ ਨਾਲ ਇਹ ਕੰਮ ਹੋਇਆ ਹੋਇਆ। ਮੇਰਾ ਤਾਂ ਨੌਜਵਾਨ ਬੇਟਾ ਗਿਆ ਜੀ।
ਹੂੰ।
ਆਪਣੇ ਕੋਲ ਤਾਂ ਇਹੀ ਜਾਣੀ ਮੰਗ ਕਰਦੇ ਹਾਂ ਆਪਾਂ ਤਾਂ ਪੁਲਿਸ ਪ੍ਰਸ਼ਾਸਨ ਤੋਂ ਵੀ ਕੋਈ ਕਿਸੇ ਕਿਸਮ ਦਾ ਸਾਡੇ 'ਤੇ ਦਬਾਅ ਨਾ ਪਾਇਆ ਜਾਵੇ, ਫਿਰ ਜਾਣੀ ਅਸੀਂ ਜੇ ਸਾਡਾ ਮਾਹੌਲ ਖਰਾਬ ਹੋਣਾ ਵੱਧ ਫਿਰ, ਅਤੇ ਬਾਅਦ 'ਚ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਵੀ ਮਾੜੀ ਜਿਹੀ ਪਰੇਸ਼ਾਨੀ ਹੋਊਗੀ, ਫਿਰ ਇੱਦਾਂ ਕਹਿਣਗੇ ਵੀ ਤੁਸੀਂ ਐਂ ਕਰਤਾ ਉਹ ਕਰਤਾ, ਫਿਰ ਸਾਨੂੰ ਸਭ ਕੁਝ ਕਰਨਾ ਪੈਣਾ ਜੀ। ਹਾਂਜੀ।
ਸੈਕੰਡਰੀ ਸਕੂਲ ਜਟਾਣਾ ਦੇ ਸਕੂਲ ਮੁਖੀ ਮੈਡਮ ਜੀ, ਜਿਸ ਤਰ੍ਹਾਂ ਕਿ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ, ਜਿਸ ਨੌਜਵਾਨ ਦੀ ਮੌਤ ਹੋਈ ਹੈ, ਜਿਸ ਨੇ ਪਿਛਲੇ ਦਿਨੀ ਸੁਸਾਈਡ ਕੀਤੀ ਹੈ ਨਹਿਰ 'ਚ ਛਲਾਂਗ ਲਗਾ ਕੇ, ਕਿ ਉਸ ਜੋ ਮਹਿਲਾ ਟੀਚਰ ਨੇ ਉਹ ਸਕੂਲ ਦੇ ਵਿੱਚ ਉਹਨਾਂ ਦੀ ਹਾਜ਼ਰੀ ਲੱਗ ਰਹੀ ਹੈ, ਤੁਸੀਂ ਦੱਸੋਗੇ ਕਿਸ ਦਿਨ ਉਹਨਾਂ ਦੀ ਹਾਜ਼ਰੀ ਲਾਸਟ ਟਾਈਮ ਲੱਗੀ ਉਹਨਾਂ ਦੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਕੂਲ ਮੁਖੀ ਹਾਂ ਸੀਨੀਅਰ ਸੈਕੰਡਰੀ ਸਕੂਲ ਜਟਾਣਾ। ਜੋ ਇਹ ਘਟਨਾ ਹੋਈ ਹੈ ਬਹੁਤ ਗੱਲ ਗਲਤ ਹੈ ਅਤੇ ਇਹ ਜਿਹੜਾ ਆਪਾਂ ਨੂੰ ਦੱਸਿਆ ਗਿਆ ਤੁਹਾਨੂੰ ਮਤਲਬ ਗਲਤ ਫਹਿਮੀ ਹੈ ਇਹ ਕਿ ਸਕੂਲ ਸ਼੍ਰੀਮਤੀ ਸੁਖਪਾਲ ਕੌਰ ਦੀ ਹਾਜ਼ਰੀ ਲੱਗ ਰਹੀ ਹੈ। ਸੋਲਾਂ ਤਰੀਕ ਨੂੰ ਮੈਡਮ ਸੋਮਵਾਰ ਮੰਗਲਵਾਰ ਮੈਡਮ ਸਕੂਲ ਆਏ ਨੇ, ਉਹਨਾਂ ਦੀ ਹਾਜ਼ਰੀ ਲੱਗੀ ਹੋਈ ਹੈ ਪੂਰੇ ਦਿਨ ਦੀ। ਬੁੱਧਵਾਰ ਨੂੰ ਸਾਡੀ ਰਿਸਟ੍ਰਿਕਟਿਡ ਹੌਲੀਡੇ ਪਾਈ ਹੋਈ ਸੀਗੀ, ਰਜਿਸਟਰਡ ਸਾਨੂੰ ਛੁੱਟੀ ਹੁੰਦੀ ਹੈ ਉਸ ਦਿਨ, ਉਹ ਸਕੂ ਮਤਲਬ ਉਸ ਦਿਨ ਤਾਂ ਛੁੱਟੀ ਹੈ ਸਭ ਦੀ, ਅਤੇ ਵੀਰਵਾਰ ਨੂੰ ਉਹਨਾਂ ਦੀ ਸਕੂਲ ਗਰੁੱਪ ਦੇ ਵਿੱਚ ਦੋ ਦਿਨ ਦੀ ਛੁੱਟੀ ਆ ਚੁੱਕੀ ਸੀਗੀ। ਇਸ ਕਰਕੇ ਉਹਨਾਂ ਉਹ ਨਾ ਮੁੜ ਕੇ ਸਕੂਲ ਆਏ ਨੇ ਬੁੱਧਵਾਰ ਤੋਂ ਬਾਅਦ, ਨਾ ਉਹ ਉਹਨਾਂ ਦੀ ਕੋਈ ਹਾਜ਼ਰੀ ਆ। ਅਸੀਂ ਇਹ ਹਾਜ਼ਰੀ ਮਤਲਬ ਤੁਹਾਨੂੰ ਆਫੀਸ਼ੀਅਲੀ ਨਹੀਂ ਦਿਖਾ ਸਕਦੇ, ਸਾਡੇ ਆਫੀਸ਼ੀਅਲ ਦਾ ਵਰਕ ਆ, ਕੰਮ ਹੈ ਇਹ, ਅਤੇ ਇਹ ਸਾਡਾ ਡਿਪਾਰਟਮੈਂਟ ਨੂੰ ਦੇਖ ਲਿਆ ਉਹਨਾਂ ਨੇ, ਉਹ ਸਾਡੀ ਮਤਲਬ ਦੇਖ ਚੁੱਕੇ ਨੇ, ਸਾਡੇ ਡਿਪਾਰਟਮੈਂਟ ਦੇ ਵਿੱਚ ਇਨਕੁਆਇਰੀ ਸਾਡੀ ਹੋ ਗਈ ਆ, ਰਜਿਸਟਰਡ ਸਾਡਾ ਬਿਲਕੁਲ ਫੁੱਲ ਆ।
ਹਾਂਜੀ ਹਾਂਜੀ ਹਾਂਜੀ।
ਜੋ ਵੀ ਉਹਨਾਂ ਦਾ ਮਤਲਬ ਮਹਿਕਮਾ ਕਹੂਗਾ ਉਹਨਾਂ ਨੂੰ ਉਹ ਉਵੇਂ ਹਾਜ਼ਰੀ ਜਾਂ ਛੁੱਟੀ ਜਾਂ ਜੋ ਵੀ ਉਹਨਾਂ ਦਾ ਭਰਿਆ ਜਾਊਗਾ। ਹੁਣ ਤੱਕ ਕੋਈ ਉਹਨਾਂ ਦੀ ਬੁੱਧਵਾਰ ਤੋਂ ਬਾਅਦ ਦੀ ਕੋਈ ਹਾਜ਼ਰੀ ਨਹੀਂ, ਵੀਰਵਾਰ, ਸ਼ੁੱਕਰਵਾਰ, ਅੱਜ ਸ਼ਨੀਵਾਰ ਹੋ ਗਿਆ, ਉਹਨਾਂ ਦੀ ਕੋਈ ਹਾਜ਼ਰੀ ਨਹੀਂ, ਨਾ ਉਹ ਸਕੂਲ ਆਏ ਨੇ, ਨਾ ਉਹਨਾਂ ਦਾ ਕੋਈ ਨੁਮਾਇੰਦਾ, ਨਾ ਉਹਨਾਂ ਦਾ ਕੋਈ ਫੋਨ, ਬਿਲਕੁਲ ਸਭ ਕੁਛ ਬੰਦ ਹੈ ਜੀ।
ਮਤਲਬ ਤੁਸੀਂ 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 ਮਤਲਬ ਇਹ ਸਾਰਾ
ਕੋਈ ਹਾਜ਼ਰੀ ਨਹੀਂ ਹੈਗੀ। ਅਸੀਂ ਮੈਂ ਬਿਲਕੁਲ ਅਸੀਂ ਮਤਲਬ ਆਪਣੇ ਸਕੂਲ ਦੇ ਰਜਿਸਟਰ ਦੇ ਰਿਕਾਰਡ ਦੇ ਅਨੁਸਾਰ ਦੱਸ ਰਹੀ ਹਾਂ।
ਠੀਕ ਹੈ ਜੀ।
ਬਿਲਕੁਲ ਠੀਕ ਆ। ਜੇਕਰ ਉਹਨਾਂ ਦੇ ਘਰ ਪਰਿਵਾਰ ਨੂੰ ਗਲਤ ਫਹਿਮੀ ਆ ਤਾਂ ਉਹ ਗਲਤ ਆ, ਜਾਂ ਕਿਸੇ ਨੇ ਗਲਤ ਫਹਿਮੀ ਪਾ ਦਿੱਤੀ ਗਈ ਆ। ਅਸੀਂ ਬਿਲਕੁਲ ਕਿਸੇ ਦੀ ਹਾਜ਼ਰੀ ਨਾ ਲਾ ਸਕਦੇ ਹਾਂ, ਨਾ ਅਸੀਂ ਲਾਉਂਦੇ ਹਾਂ।
ਤੁਸੀਂ ਮਹਿਕਮੇ ਨੂੰ ਸੂਚਿਤ ਕਰ ਚੁੱਕੇ ਹੋ ਮੈਡਮ ਇਸ ਬਾਰੇ?
ਹਾਂਜੀ, ਮਹਿਕਮੇ ਨੂੰ ਇਸ ਬਾਰੇ ਸੂਚਨਾ ਹੋ ਚੁੱਕੀ ਹੈ, ਸਾਡੀ ਪੂਰੀ ਇਨਕੁਆਇਰੀ ਹੋ ਚੁੱਕੀ ਹੈ। ਕੱਲ੍ਹ ਸਾਡੀ ਇਨਕੁਆਇਰੀ ਹੋਈ ਸੀਗੀ ਅਤੇ ਸਾਡੇ ਬੀ ਐਨ ਓ ਸਾਹਿਬਾਨ ਅਤੇ ਸਾਡੇ ਪ੍ਰਿੰਸੀਪਲ ਦਾ, ਸਾਡੇ ਮਕਸੂਦੜਾ ਪ੍ਰਿੰਸੀਪਲ ਸਰ ਅਤੇ ਪ੍ਰਿੰਸੀਪਲ ਮੈਡਮ ਸਾਡੇ ਹਰਵਿੰਦਰ ਰੂਪਰਾਏ ਦੋਰਾਹਾ ਦੇ, ਉਹ ਸਾਡੇ ਸਕੂਲ ਆ ਕੇ ਗਏ ਨੇ, ਸਾਡੀ ਇਨਕੁਆਇਰੀ ਕਰਕੇ ਗਏ ਨੇ ਅਤੇ ਉਹਨਾਂ ਨੂੰ ਸਾਰਾ ਅਸੀਂ ਸਪਸ਼ਟੀਕਰਨ ਦੇ ਚੁੱਕੇ ਹਾਂ।
ਠੀਕ ਹੈ।
ਅਤੇ ਕੋਈ ਉਹਨਾਂ ਦੀ ਹਾਜ਼ਰੀ ਨਹੀਂ ਲੱਗੀ, ਇਹ ਬਿਲਕੁਲ ਗਲਤ ਹੈ। ਜੇ ਕਿਸੇ ਕਿਸੇ ਨੇ ਕੀਤਾ ਵਾ, ਕੋਈ ਹਾਜ਼ਰੀ ਨਾ ਲੱਗੀ ਜਾਂ ਨਾ ਲੱਗੂਗੀ।
ਠੀਕ ਹੈ, ਧੰਨਵਾਦ।
ਜਿੰਨਾ ਚਿਰ ਅਧਿਆਪਕ ਸਕੂਲ ਹੁੰਦਾ ਉਨਾ ਚਿਰ ਉਹਦੀ ਹਾਜ਼ਰੀ ਹੈ। ਜੇਕਰ ਅਧਿਆਪਕ ਸਕੂਲ ਨਹੀਂ ਹੈ ਤਾਂ ਉਸਦੀ ਜੋ ਵੀ ਹੈਗਾ, ਜਿੱਥੇ ਵੀ ਜੋ ਡਿਊਟੀ 'ਤੇ ਆ ਜਾਂ ਜਿੱਥੇ ਵੀ ਆ, ਉਹ ਖਾਨਾ ਉਵੇਂ ਪੂਰਾ ਕੀਤਾ ਜਾਂਦਾ ਵਾ।
ਮੈਡਮ, ਕੋਈ ਮੈਡਮ ਦੀ ਇਸ ਤਰ੍ਹਾਂ ਕੋਈ ਪਹਿਲਾਂ ਵੀ ਸ਼ਿਕਾਇਤ ਮਿਲੀ ਹੈ ਕੋਈ ਇਸ ਤਰ੍ਹਾਂ ਸਕੂਲ ਦੇ ਵਿੱਚ ਕੋਈ ਘਟਨਾ ਹੋਈ ਹੋਵੇ?
ਦੇ ਨਹੀਂ ਜੀ, ਕੋਈ ਸ਼ਿਕਾਇਤ ਨਹੀਂ, ਕੋਈ ਕੁਛ ਨਹੀਂ। ਅਸੀਂ ਤਾਂ ਸੁ ਖੁਦ ਸੁਣ ਕੇ ਹੈਰਾਨ ਹੋ ਗਏ ਵੀ ਇਹ ਕੀ ਗੱਲ ਹੋ ਗਈ, ਇੱਕ ਇਹ ਮੰਦਭਾਗੀ ਘਟਨਾ ਕਿਵੇਂ ਹੋ ਗਈ।
ਹੂੰ
ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀਗੀ। ਦੇਖੋ, ਬੱਚਾ ਸਾਡੇ ਕੋਲੋਂ ਮਾਰਚ ਦਾ ਗਿਆ ਹੋਇਆ ਵਾ, ਫਰਵਰੀ ਦੇ ਬੱਚਿਆਂ ਦੇ ਪੇਪਰ ਸ਼ੁਰੂ ਹੋਏ ਹੋਏ ਨੇ, ਬੱਚੇ ਸਕੂਲ ਹੀ ਨਹੀਂ ਆਏ।
ਹੂੰ
ਬੱਚੇ ਰਿਜ਼ਲਟ ਦੇ ਸਮੇਂ ਸਕੂਲ ਆਏ ਨੇ ਅਤੇ ਕੋਈ ਬੱਚਾ ਸਕੂਲ ਨਹੀਂ ਸੀ ਆਉਂਦਾ ਉਦੋਂ ਉਹਨਾਂ ਦਿਨਾਂ ਦੇ ਵਿੱਚ, ਕਿਉਂਕਿ ਫਿਰ ਐਂ ਹੁੰਦਾ ਜੇ ਬਾਹਰੋਂ ਬੱਚੇ ਆਉਂਦੇ ਤਾਂ ਸਕੂਲ ਡਿਸਟਰਬੈਂਸ ਹੁੰਦੀ ਹੈ।
ਬਿਲਕੁਲ।
ਅਸੀਂ ਬੱ ਅਸੀਂ ਗੇਟ 'ਤੇ ਮਤਲਬ ਬੱਚਿਆਂ ਨੂੰ ਫਾਲਤੂ ਹਮੇਸ਼ਾ ਬੱਚੇ ਨੂੰ ਪੁੱਛ ਕੇ ਜਾਂ ਕਿਸੇ ਨੂੰ ਵੀ ਪੁੱਛ ਕੇ ਅੰਦਰ ਵੜਨ ਦਿੱਤਾ ਜਾਂਦਾ ਵਾ।
ਜੋ ਬੱਚਿਆਂ ਦੇ ਮਾਪਿਆਂ ਵਿੱਚ ਸਹਿਮ ਪਾਇਆ ਜਾ ਰਿਹਾ ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਕਿਸ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ, ਇਹ 'ਚ ਸ ਨਹੀਂ, ਸਹਿਮ ਵਾਲੀ ਤਾਂ ਕੋਈ ਗੱਲ ਨਹੀਂ। ਦੇਖੋ, ਇਹ ਘ ਘਟਨਾ ਹੋਈ ਹੈ, ਸਕੂਲ ਤੋਂ ਬਾਹਰ ਦਾ ਬੱਚਾ ਵਾ, ਇਹੋ ਜਿਹੀਆਂ ਘਟਨਾਵਾਂ ਤਾਂ ਸਮਾਜ ਦੇ ਵਿੱਚ ਹੁੰਦੀਆਂ ਹੀ ਰਹਿੰਦੀਆਂ ਨੇ। ਸਹਿਮ ਵਾਲੀ ਤਾਂ ਗੱਲ ਆ, ਪਰ ਉਹ ਬੱਚਾ ਨੇੜੇ ਸੀਗਾ ਸਕੂਲ ਦਾ ਸੀ ਕਰਕੇ ਬੱਚਿਆਂ ਨੂੰ ਜ਼ਿਆਦਾ ਮਨ ਦੇ ਵਿੱਚ ਆ, ਪਰ ਇਹ 'ਚ ਸਹਿਮ ਵਾਲੀ ਕੋਈ ਗੱਲ ਨਹੀਂ ਹੈਗੀ, ਕੋਈ ਨਹੀਂ ਹੈ, ਬਿਲਕੁਲ ਕੋਈ ਵੀ ਡਰਨ ਦੀ ਕੋਈ ਗੱਲ ਨਹੀਂ। ਅਸੀਂ ਸਾਰੇ ਅਧਿਆਪਕ ਸਕੂਲ 'ਚ ਆ, ਕਿਸੇ ਪੇਰੈਂਟਸ ਨੂੰ, ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆ ਤਾਂ ਉਹ ਆ ਕੇ ਸਾਡੇ ਨਾਲ ਸ਼ੇਅਰ ਕਰੇ, ਅਸੀਂ ਉਸ ਦੀ ਹਰ ਪ੍ਰੋਬਲਮ ਸੁਣਾਂਗੇ।
ਹਾਂਜੀ।
ਪੇਰੈਂਟਸ ਨੂੰ ਕੋਈ ਪ੍ਰੋਬਲਮ ਆ, ਉਹ ਆ ਕੇ ਸਾਨੂੰ ਦੱਸਣ ਵੀ ਸਾਡੇ ਬੱਚੇ ਦੀ ਹੈ। ਹਰੇਕ ਟੀਚਰ ਦੇ ਗਰੁੱਪ ਦੇ ਵਿੱਚ ਮਤਲਬ ਟੀਚਰਸ ਦੇ ਨੰਬਰ ਨੇ ਅਤੇ ਉਹ ਸਾਨੂੰ ਨਹੀਂ ਆ ਸਕਦੇ ਕਿ ਕੋਈ ਦੂਰ ਨੇੜੇ ਆ, ਤਾਂ ਹਰੇਕ ਆਪਣੇ ਕਲਾਸ ਇੰਚਾਰਜ ਨੂੰ ਕੰਟੈਕਟ ਕਰ ਸਕਦਾ ਵਾ। ਨਹੀਂ, ਮੇਰੇ ਨੰਬਰ ਹੈਗੇ ਨੇ ਸਾਰਿਆਂ ਕੋਲ, ਉਹ ਕਿਵੇਂ ਵੀ ਮਰਜ਼ੀ ਸਾਨੂੰ ਕੰਟੈਕਟ ਕਰ ਲਓ। ਅਸੀਂ ਪਿੰਡ ਵਾਸੀਆਂ ਦੇ ਨਾਲ ਆ, ਅਸੀਂ ਇਹਨਾਂ ਦੇ ਨਾਲ ਆ ਅਤੇ ਇਹ ਦੁੱਖਦਾਈ ਘਟਨਾ ਦੇ ਅਸੀਂ ਤਾਂ ਬਹੁਤ ਸਾਨੂੰ ਵੀ ਦੁੱਖ ਹੋਇਆ ਵੀ ਸਾਡਾ ਸਟੂਡੈਂਟ ਸੀਗਾ, ਬੱਚਾ ਪੜ੍ਹ ਕੇ ਗਿਆ ਹੋਇਆ ਸੀਗਾ ਸਾਡੇ ਕੋਲੋਂ, ਕੀ ਗੱਲ ਹੋਈ ਹੈ ਇਹਦੇ ਬਾਰੇ ਅਸੀਂ ਕੁਛ ਵੀ ਨਹੀਂ ਕਹਿ ਸਕਦੇ ਵੀ ਕੀ ਹੋਇਆ ਕੀ ਨਹੀਂ।
ਕੀ ਤੁਸੀਂ ਆਪਣੇ ਵੱਲੋਂ ਡਿਪਾਰਟਮੈਂਟ ਨੂੰ ਕੋਈ ਸੁਜੈਸਟ ਕਰੋਗੇ ਵੀ ਕੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਮਾਮਲੇ ਦੇ ਵਿੱਚ?
ਦੇਖੋ ਜੀ, ਇਹ ਮਾਮਲਾ ਸਕੂਲ ਤੋਂ ਬਾਹਰਲਾ ਵਾ, ਸਕੂਲ ਦੇ ਅੰਦਰਲਾ ਤਾਂ ਕੁਛ ਨਹੀਂ।
ਹਾਂਜੀ।
ਹਾਂ, ਸਿਰਫ ਇੱਕ ਹੈ ਵੀ ਉਹ ਟੀਚਰ ਸਾਡੇ ਸਕੂਲ 'ਚ ਸੀ।
ਓਕੇ।
ਹੁਣ ਜੋ ਬਣਦੀ ਕਾਰਵਾਈ ਆ, ਜੋ ਉਹਨਾਂ ਦੇ ਘਰਦਿਆਂ ਦੀ, ਪੁਲਿਸ ਦੀ, ਮਹਿਕਮੇ ਦੀ ਜੋ ਵੀ ਹੈ, ਉਹ ਉਵੇਂ ਹੋਊਗੀ।
ਬਿਲਕੁਲ
ਅਤੇ ਅਸੀਂ ਸਾਡੇ ਲਈ ਤਾਂ ਮਤਲਬ ਅਸੀਂ ਉਹਨਾਂ ਬਾਰੇ ਕੁਛ ਵੀ ਨਹੀਂ ਦੱਸ ਸਕਦੇ ਵੀ ਹਾਇਰ ਅਥੋਰਟੀਜ਼ ਨੇ ਕੀ ਇਹਦੇ ਲਈ ਫੈਸਲਾ ਲੈਣਾ, ਉਹੀ ਫੈਸਲਾ ਲੈ ਸਕਦੇ।
ਬਿਲਕੁਲ।
ਅਸੀਂ ਇਹ ਮੈਡਮ ਇੰਗਲਿਸ਼ ਮਿਸਟਰਸ ਸੀਗੇ।
ਕਿਹੜਾ ਸਬਜੈਕਟ ਪੜ੍ਹਾਉਂਦੇ ਸੀ ਮੈਡਮ ਜੀ? English mistress.
ਹਾਂਜੀ, ਇੱਕ ਸਾਲ, ਪਿਛਲੇ ਇੱਕ ਸਾਲ ਤੋਂ ਹੀ ਸਾਡੇ ਕੋਲ ਆਏ ਨੇ ਅਤੇ ਉਦੋਂ ਪਹਿਲਾਂ ਉਹ ਕਿਸੇ ਹੋਰ ਸਕੂਲ ਸੀਗੇ।
ਓਕੇ।
ਇੱਕ ਸਾਲ ਤੋਂ ਸਾਡੇ ਕੋਲ ਸੀਗੇ। ਇੱਕ ਸਾਲ ਦੇ ਵਿੱਚ ਅਸੀਂ ਉਹਨਾਂ ਦੀ ਕੋਈ ਇਹੋ ਜਿਹੀ ਸ਼ਿਕਾਇਤ, ਕੋਈ ਇਹੋ ਜਿਹੀ ਗੱਲਬਾਤ ਅਸੀਂ ਨਹੀਂ ਦੇਖੀ ਹੈਗੀ।
ਹਾਂਜੀ ਪੁੱਤਰ ਜੀ, ਕੀ ਨਾਂ ਤੁਹਾਡਾ?
ਲਵਪ੍ਰੀਤ ਸਿੰਘ ਆ ਜੀ।
ਲਵਪ੍ਰੀਤ, ਕੀ ਰਿਸ਼ਤਾ ਤੁਹਾਡਾ ਹੈ?
ਮੇਰੇ ਮਾਮਾ ਜੀ ਦਾ ਮੁੰਡਾ ਸੀਗਾ ਜੀ।
ਮਾਮਾ ਜੀ ਦਾ ਮੁੰਡਾ ਸੀਗਾ। ਦੱਸੋਗੇ ਵੀ ਉਸ ਦਿਨ ਤੁਹਾਡੇ, ਜਿਸ ਦਿਨ ਘਟਨਾ ਹੋਈ ਹੈ, ਤੁਹਾਡੇ ਨਾਲ ਸੀਗਾ, ਕਿ ਕਿਸ ਤਰ੍ਹਾਂ ਘਟਨਾ ਹੋਈ ਹੈ?
ਹਾਂਜੀ। ਹਾਂਜੀ, ਅਸੀਂ ਮੱਕੀ ਵੱਢ ਰਹੇ ਸੀਗੇ ਜੀ ਕੋਟ ਘੰਗੂਰੇ।
ਹਾਂ।
ਹਾਂਜੀ, ਉਹਦਾ ਛੋਟਾ ਭਾਈ ਉਹਨੂੰ ਲੈ ਕੇ ਆਇਆ ਉੱਥੇ ਨਾਲ ਸਾਡੇ।
ਹਾਂ।
ਉੱਥੇ ਆਪਣੇ ਬਹੁਤ ਟੈਨਸ਼ਨ 'ਚ ਜੀ। ਅਸੀਂ ਪੁੱਛਿਆ ਵੀ ਕੀ ਗੱਲ ਹੋ ਗਈ, ਹੁਣ ਸਾਨੂੰ ਦੱਸ ਦੇ।
ਹਾਂ।
ਕਹਿੰਦਾ ਵੀ ਆਪਣੇ ਮੇਰੀ ਗੱਲਬਾਤ ਸੀ, ਕਹਿੰਦਾ ਘਰੇ ਪਤਾ ਲੱਗ ਗਿਆ ਆਪਣੇ ਮੈਡਮ ਦੇ ਜਿਹਨਾਂ ਨਾਲ ਗੱਲਬਾਤ ਕਰਦਾ ਸੀਗਾ।
ਅੱਛਾ।
ਹਾਂਜੀ, ਅਤੇ ਉਹਨਾਂ ਦੇ ਜਿਹੜਾ ਘਰ ਵਾਲਾ ਸੀ, ਇੱਕ ਦਿਓਰ ਸੀਗਾ, ਮੈਡਮ ਦੇ ਫੋਨ ਤੋਂ ਫੋਨ ਲਾ ਕੇ ਪਹਿਲਾਂ ਤਾਂ ਉਹਦੇ ਨਾਲ ਗੱਲ ਕਰਾਈ, ਬਾਅਦ 'ਚ ਉਹਨੂੰ ਗਾਲਾਂ ਕੱਢੀਆਂ।
ਹਾਂ। ਹਾਂ।
ਹੈਪੀ ਮੁੰਡੇ ਦਾ ਨਾਮ ਸੀਗਾ ਜੀ ਅਤੇ ਉਹਦਾ ਦੋਰਾਹਾ ਸੈਂਟਰ ਆਈਲੈਟਸ ਦਾ ਜੀ।
ਹਾਂ। ਹਾਂ। ਓਕੇ।
ਹਾਂਜੀ, ਉਹਨਾਂ ਨੇ ਬਹੁਤ ਗਾਲਾਂ ਕੱਢੀਆਂ ਵੀ ਤੂੰ ਕੁੜੀ ਨਾਲ ਸਾਡੀ ਨਾਲ ਗੱਲ ਕਰਦਾ, ਮੇਰੀ ਘਰ ਵਾਲੀ ਨਾਲ।
ਹਾਂ।
ਦੂਜਾ ਕਹਿੰਦਾ ਭਰਜਾਈ ਨਾਲ ਗੱਲ ਕਰਦਾ, ਵੀ ਤੇਰੇ ਘਰੇ ਆਵਾਂਗੇ, ਤੇਰਾ ਵਿਆਹ ਕਰਕੇ ਜਾਵਾਂਗੇ, ਜਲੂਸ ਕੱਢਾਂਗੇ ਤੁਹਾਡਾ ਘਰੇ ਆ ਕੇ।
ਅੱਛਾ।
ਹਾਂਜੀ, ਵੀ ਤੇਰਾ ਵਿਆਹ ਕਰਾਂਗੇ, ਨਹੀਂ ਤੈਨੂੰ ਮਾਰ ਦਾਂਗੇ, ਵੀ ਨਹੀਂ ਨਹਿਰ 'ਚ ਛਾਲ ਮਾਰ ਦੇ।
ਹਾਂ।
ਹਾਂਜੀ, ਇੱਕਣ ਦੀਆਂ ਧਮਕੀਆਂ ਬਹੁਤ ਦਿੱਤੀਆਂ ਨੇਗੀਆਂ, ਜਾਣੀ ਕਿ ਅਸੀਂ ਦੂਰੋਂ ਸੁਣਿਆ ਜੀ, ਰਿਕਾਰਡਿੰਗ 'ਚ, ਰਿਕਾਰਡਿੰਗ ਉਹਦੇ ਫੋਨ 'ਚ ਸੀਗੀਆਂ।
ਹਾਂਜੀ।
ਹਾਂਜੀ, ਬਸ ਇਹ ਤੋਂ ਬਾਅਦ ਉਹਨੇ ਫੋਨ ਕੱਟਤੇ ਜਦੋਂ ਮੈਂ ਫੜ ਕੇ ਗੱਲ ਕਰਨ ਲੱਗਿਆ ਵੀ ਮੈਂ ਗੱਲ ਕਰ ਲੈਂਦਾ, ਕੀ ਗੱਲ ਹੋ ਗਈ।
ਹਾਂ।
ਹਾਂਜੀ, ਉਹਨੇ ਫੋਨ ਕੱਟਤਾ ਜੀ ਉਸ ਤੋਂ ਬਾਅਦ।
ਅੱਛਾ।
ਸਾਢੇ ਕੁ ਚਾਰ ਦਾ ਟਾਈਮ ਸੀਗਾ ਜੀ, ਮਸ਼ੀਨ ਖੜਾਈ ਸੀਗੀ, ਸਾਡੇ ਨਾਲ ਰਿਹਾ ਸਾਰੀ ਰਾਤ।
ਅ
ਸਾਢੇ ਕੁ ਚਾਰ ਤੁਰਿਆ ਜੀ ਅਸੀਂ, ਸਵੇਰ ਦਾ ਟਾਈਮ ਸੀਗਾ।
ਠੀਕ ਹੈ।
ਪੰਜ ਵਜੇ ਜਾ ਕੇ ਜੀ ਕਟਾਣੀ ਵਾਲੇ ਪੁਲ 'ਤੇ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਉਹਨੇ ਉੱਥੋਂ ਮੋਟਰਸਾਈਕਲ ਤੋਂ ਚੱਲਦੇ ਤੋਂ ਛਾਲ ਮਾਰੀ ਜੀ।
ਹਾਂ।
ਉਦੋਂ ਬਾਅਦ ਜੀ ਉਹਨੇ ਮੋਬਾਇਲ ਪੁਲ 'ਤੇ ਰੱਖ ਕੇ ਪੁਲ 'ਤੇ ਬਹਿ ਗਿਆ ਲੱਤਾਂ ਲਮਕਾ ਕੇ ਥੱਲੇ।
ਹਾਂ।
ਉੱਥੋਂ ਫਿਰ ਮੈਨੂੰ ਕਹਿੰਦਾ ਚੱਲ ਠੀਕ ਹੈ ਲਵੀ, ਬਸ ਇੱਦਾਂ ਕਹਿ ਕੇ ਛਾਲ ਥੱਲੇ ਮਾਰ ਗਿਆ ਜੀ ਪੁਲ।
ਹੂੰ।
ਹਾਂਜੀ।
ਤੇ ਜਿਹੜਾ ਉਹਦਾ ਫੋਨ ਸੀਗਾ?
ਫੋਨ ਫੋਨ ਮੈਨੂੰ ਫੜਾ ਗਿਆ ਸੀਗਾ ਜੀ, ਉਹਦੇ ਵਿੱਚ ਸਾਰੇ ਸਬੂਤ ਨੇ ਜੀ।
ਹਾਂ।
ਉਹ ਅਸੀਂ ਪੁਲਿਸ ਸਟੇਸ਼ਨ 'ਚ ਦਿੱਤਾ ਹੋਇਆ ਹੈਗਾ ਜੀ। ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਲੋਕ ਖੁਲ੍ਹਾ ਕੇ।
ਹਾਂ। ਅੱਛਾ।
ਹਾਂਜੀ, ਫੋਨ ਉੱਪਰ ਰੱਖ ਗਿਆ ਸੀਗਾ ਜੀ ਜਿੱਥੋਂ ਛਾਲ ਮਾਰੀ ਹੈਗੀ ਉਹਨੇ।
ਅੱਛਾ, ਪੁਲ ਦੇ ਉੱਪਰ ਰੱਖ ਗਿਆ ਉਹ।
ਹਾਂਜੀ, ਥੋੜ੍ਹੇ ਜਿਹੇ ਪੈਸੇ ਸੀਗੇ ਜੀ, ਪੰਜ ਛੇ ਸੌ ਰੁਪਈਆ, ਉਹ ਵੀ ਉੱਤੇ ਰੱਖ ਗਿਆ।
ਹਾਂ।
ਹਾਂਜੀ, ਉਦੋਂ ਬਾਅਦ ਫਿਰ ਛਾਲ ਮਾਰ ਗਿਆ ਜੀ।
ਤੇ ਜਿਹੜਾ ਫੋਨ ਆ ਫਿਰ ਪੁਲਿਸ ਦਾ ਅ, ਕੌਣ, ਕਿਹੜਾ ਅਫਸਰ ਲੈ ਕੇ ਗਿਆ ਤੁਹਾਤੋਂ?
ਆਪਣੇ ਕਟਾਣੀ ਆ ਜੀ ਚੌਂਕੀ, ਉੱਥੇ ਦੇ ਕੇ ਆਏ ਆਂਗੇ ਜੀ।
ਉਹ ਉਹ ਕਹਿੰਦੇ ਜਮ੍ਹਾਂ ਕਰਾ ਦਿਓ ਕਹਿੰਦੇ ਫੋਨ।
ਹਾਂਜੀ, ਉਹ ਕਹਿੰਦੇ ਜਮ੍ਹਾਂ ਕਰਾ ਦਿਓ, ਅਸੀਂ ਕਾਰਵਾਈ ਕਰਾਂਗੇ ਗਾਹਾਂ ਲੋਕ ਖੁਲ੍ਹਾ ਕੇ ਜਿਵੇਂ ਵੀ ਹੋਊਗਾ ਜੀ।
ਤੁਸੀਂ ਦੇਖੀ ਆ ਵਿੱਚ ਕੋਈ ਰਿਕਾਰਡਿੰਗ ਇਦਾਂ ਦੀ ਕੋਈ ਬੱਚ ਉਹਦੀ ਮਤਲਬ?
ਹਾਂਜੀ, ਉਹਨੇ ਦਿਖਾਈ ਤਾਂ ਹੈ ਨਹੀਂ, ਅਸੀਂ ਦੂਰੋਂ ਦੇਖੀ ਆ, ਲੋਕ ਲੱਗੇ ਸੀਗੇ, ਸਾਨੂੰ ਲੋਕ ਵੀ ਨਹੀਂ ਪਤਾ ਸੀਗਾ ਫੋਨ ਦਾ।
ਹਾਂ।
ਹਾਂਜੀ, ਉਹਦੀਆਂ ਫੋਟੋਆਂ ਸੀਗੀਆਂ, ਚੈਟਾਂ ਸੀਗੀਆਂ ਜੀ, ਵੋਇਸ ਕਾਲ ਸੀਗੀ, ਰਿਕਾਰਡਿੰਗ ਕਰੀ ਹੋਈ ਸੀਗੀ, ਜਿਵੇਂ ਵੀ ਧਮਕੀਆਂ ਮਿਲੀਆਂ ਨੇ ਉਹਨੂੰ, ਸਾਰਾ ਕੁਝ ਫੋਨ ਦੇ ਵਿੱਚ ਆ ਜੀ ਉਹਦੇ।
ਅੱਛਾ, ਫੋਨ ਤੇ ਧਮਕੀਆਂ ਵਾਲੀ ਰਿਕਾਰਡਿੰਗ ਤੇ ਜਿਹੜੀ ਚੈਟ ਵਾਲੀ ਸੀਗੀ, ਸਾਰਾ ਵਿੱਚ ਸੀਗਾ ਉਹਦੇ?
ਹਾਂਜੀ ਹਾਂਜੀ। ਹਾਂਜੀ, ਸਾਰਾ ਕੁਝ ਫੋਨ ਦੇ ਵਿੱਚ ਆ ਜੀ।
ਠੀਕ ਹੈ। ਕੀ ਮੰਗ ਕਰਦੇ ਹੋ ਪੁੱਤ ਪ੍ਰਸ਼ਾਸਨ ਤੋਂ? ਸਰ
ਬਸ ਉਹਨਾਂ ਨੂੰ ਇਨਸਾਫ ਮਿਲੇ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ।
ਹੂੰ।
ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਇਹ ਕੰਮ ਕਰਿਆ ਜੀ।
ਹੂੰ। ਜੀ ਆਪਣਾ?
ਗੁਰਵੀਰ ਸਿੰਘ ਜੀ, ਗੋਰਾ ਕਹਿੰਦੇ ਨੇ ਹੋਰ ਤਾਂ।
ਗੋਰਾ ਜੀ, ਜਿਸ ਨੌਜਵਾਨ ਦੀ ਅ, ਮੌਤ ਹੋਈ ਹੈ, ਕੀ ਕੀ ਰਿਸ਼ਤਾ ਤੁਹਾਡੇ ਨਾਲ?
ਤੀਜਾ ਜੀ।
ਹੂੰ।
ਦੱਸੋਗੇ ਕੀ ਘਟਨਾ ਹੋਈ ਹੈ, ਕਿੱਦਾਂ ਹੋਈ ਹੈ?
ਨਾ ਜੀ, ਸਾਡਾ ਮੁੰਡਾ ਦੋ ਤਿੰਨ ਦਿਨ ਦਾ, ਚਾਰ ਦਿਨ ਦਾ ਮੈਨੂੰ ਵੀ ਡਾਊਟ ਹੋ ਗਿਆ ਸੀਗਾ। ਪੁੱਛਦੇ ਤੇ ਅਸੀਂ ਵੀ ਪੁੱਤ ਗੱਲ ਦੱਸ ਕੀ ਆ, ਤੇ ਗੇੜਾ ਬਾਹਰ ਅੰਦਰ, ਗੇੜਾ ਬਾਹਰ ਅੰਦਰ ਐਂ ਰੱਖਦਾ ਸੀਗਾ।
ਹੂੰ। ਹੂੰ।
ਮੈਂ ਕਿਹਾ ਗੱਲ ਕੀ ਹੈ ਪੁੱਤ? ਕਹਿੰਦਾ ਕੋਈ ਚਾਚਾ ਗੱਲ ਨਹੀਂ। ਬਾਹਰ ਹੋਰ ਮੁੰਡਿਆਂ ਨੂੰ ਵੀ ਮੈਂ ਕਿਹਾ, ਉਹਦੇ ਯਾਰਾਂ ਨੂੰ ਪੁੱਛਿਓ ਇਹਨੂੰ, ਸਭ ਨੇ ਪੁੱਛਿਆ ਉਹਨਾਂ ਨੇ, ਕਹਿੰਦਾ ਕੋਈ ਗੱਲਬਾਤ ਨਹੀਂ।
ਹੂੰ।
ਚਲੋ ਸਾਨੂੰ ਕਹਿੰਦਾ ਜੀ ਮੈਂ ਚੱਲਿਆ ਮਸ਼ੀਨ ਤੇ ਵੀ ਟੋਕੇ ਵਾਲੇ ਦੇ ਪਿੱਲੇ ਕਰਨ ਵੀ ਜਾਂ ਇਹਦੇ ਕੋਲੇ, ਪਿੱਲਾ ਕਹਿੰਦੇ ਨੇ ਜੀ ਇਹਨੂੰ ਪਿਆਰ ਨਾਲ।
ਹੂੰ। ਠੀਕ ਹੈ।
ਕਹਿੰਦਾ ਪਿੱਲੇ ਨਾਲ ਜਾਂਦਾ, ਚੱਲ ਮਦਦ ਕਰਾ ਦੂੰ ਮੈਂ, ਦੋ ਤਿੰਨ ਗੇੜੇ ਮੈਂ ਲਾ ਦੂੰ, ਕਹਿੰਦਾ ਨਿਆਣਾ ਮੇਥੋਂ ਛੋਟਾ ਉਹ।
ਹਾਂਜੀ।
ਮੈਂ ਕਿਹਾ ਚਲੋ ਠੀਕ ਆ ਜੀ। ਉਹ ਮਾਲਕ ਵੀ ਉੱਥੇ ਹੀ, ਜੋਤੀ ਉੱਥੇ ਸੀਗਾ ਜਾਂ ਮਾਲਕ ਵੀ ਉੱਥੇ ਸੀਗਾ ਜੀ, ਗਰਚਾ ਗਰਚਾ ਕਹਿੰਦੇ ਨੇ।
ਉੱਥੀ ਉੱਥੀ ਸਾਰੀ ਉੱਥੇ ਸੀਗੀ।
ਹੂੰ।
ਚਲੋ ਉੱਥੇ ਆਪਦਾ ਕੰਮ ਕੁੰਮ ਕਰਿਆ ਜੀ ਇਹਨਾਂ ਨੇ।
ਹੂੰ।
ਉਹਨੂੰ ਫਿਰ ਫੋਨ ਆਈ ਗਏ, ਉਹ ਚਲੋ ਟਰੈਕਟਰ ਤਾਂ ਉਹਨੇ ਕੀ ਚਲਾਉਣਾ ਦੀ ਧਮਕੀਆਂ ਮਿਲੀ ਗਈਆਂ।
ਹੂੰ।
ਫੋਨ ਆਈ ਗਏ ਬਾਰ-ਬਾਰ, ਚੱਕੀ ਗਿਆ, ਰਿਕਾਰਡਿੰਗਾਂ ਫੋਨ 'ਚ ਕਰੀ ਗਿਆ।
ਹੂੰ।
ਇਹਨਾਂ ਨੂੰ ਦੂਰੋਂ ਆਹ ਮੁੰਡਾ ਕੋਲ ਖੜ੍ਹ ਕੇ ਫਿਰ ਸ਼ੱਕ ਡਾਊਟ ਸੀਗਾ ਵੀ ਕੀ ਗੱਲ ਇਹ ਕਾਹਤੇ ਆਇਆ ਘਰੋਂ, ਅਤੇ ਘਰੇ ਤਾਂ ਕੋਈ ਲੜਾਈ ਹੋਈ ਨਹੀਂ ਜੀ।
ਹਾਂਜੀ। ਹੂੰ।
ਇਹਨਾਂ ਨੂੰ ਆਏਂ ਤੀ ਵੀ ਘਰੇ ਲੜ ਕੇ ਆਇਆ, ਸਾਨੂੰ ਫੋਨ ਕਰਿਆ ਇਹਨਾਂ ਨੇ ਵੀ ਘਰੇ ਕੋਈ ਗਲਤ ਨਹੀਂ ਸੀਗਾ, ਵੀ ਨਾ ਘਰੇ ਕੋਈ ਗੱਲ ਨਹੀਂ ਵੀ।
ਹੂੰ।
ਕਹਿੰਦੇ ਕਰਨ ਸਾਡੇ ਕੋਲ ਆ ਗਿਆ ਵੀ ਲੈ ਗਏ ਅਸੀਂ ਆ ਕੇ ਰਾਹ 'ਚੋਂ। ਮੈਂ ਠੀਕ ਆ, ਕੋਈ ਗੱਲ ਨਹੀਂ, ਚੱਲ ਵੀ ਪੁੱਤ ਕੰਮ ਨੂੰ ਕਹਿ ਕੇ ਗਿਆ, ਸਾਨੂੰ ਘਰੇ ਕਹਿ ਕੇ ਗਿਆ।
ਕੋਈ ਮਤਲਬ ਟੈਨਸ਼ਨ ਸੀਗਾ ਪੂਰਾ?
ਹਾਂਜੀ, ਟੈਨਸ਼ਨ 'ਚ ਲੱਗਿਆ ਲੱਗਿਆ ਮੈਨੂੰ।
ਕੋਈ ਪਹਿਲਾਂ ਕੋਈ ਲਾਂਭਾ ਆਇਆ ਹੋਵੇ ਇਸ ਤਰ੍ਹਾਂ ਦਾ ਕੋਈ ਪਿੰਡ ਦੇ ਵਿੱਚ ਕੋਈ?
ਨਾ ਜੀ ਨਾ, ਕੋਈ ਕੋਈ ਕੁੜੀ ਚਿੜੀ ਦਾ ਕੋਈ ਲਾਂਭਾ ਨਹੀਂ। ਉਹਨੇ ਸਾਨੂੰ ਐਂ ਕਿਹਾ ਸੀ ਵੀ ਚਾਚਾ ਜੀ ਕੋਈ ਚਿ- ਕੁੜੀ ਚਿੜੀ ਦਾ ਤੁਹਾਨੂੰ ਲਾਂਭਾ ਨਹੀਂ ਆਊ।
ਹੂੰ।
ਵੀ ਮੈਂ ਉਹ ਮੈਡਮ ਵੀ ਕਹਿੰਦੀ ਸੀਗੀ ਜੀ ਵੀ ਕਰਨਪ੍ਰੀਤ ਬੇਟਾ ਬਹੁਤ ਸਾਊ ਆ, ਹਜੇ ਇਹਨੂੰ ਸ਼ਰਾਰਤੀ ਕਹਿੰਦੀ ਹੁੰਦੀ ਸੀ ਪਿੱਲੇ ਨੂੰ।
ਅੱਛਾ ਜੀ।
ਕਹਿੰਦੀ ਉਹ ਮੈਡਮ ਜਿਹੜੀ ਉਹਦੇ ਨਾਲ ਉਹਨੂੰ ਗਲਤ ਕੰਮਾਂ 'ਚ ਪਾਉਂਦੀ ਸੀ, ਉਹਨੂੰ ਪਾਤਾ ਜੀ ਨਿਆਣੇ ਨੂੰ।
ਕਿਹੜੀ ਮੈਡਮ? ਅੱਛਾ, ਜਿਹੜੀ ਚੈਟਿੰਗ ਕਰਦੀ ਸੀ।
ਹੁਣ ਪਤਾ ਨਹੀਂ ਜੀ ਕਿੰਨੇ ਚਿਰ ਦਾ ਪਾਇਆ ਹੋਣਾ, ਕਿੰਨੇ ਦਾ ਨਹੀਂ।
ਹਾਂ ਹਾਂ ਹਾਂ।
ਸਾਡੇ ਤਾਂ ਉੱਥੇ ਕਿੰਨਾ ਚਿਰ ਹੋ ਗਿਆ ਉਹਨੂੰ ਪੜ੍ਹਾਉਂਦੀ ਨੂੰ, ਮੈਨੂੰ ਤਾਂ ਜੀ ਇਹ ਵੀ ਨਹੀਂ ਪਤਾ ਹੈਗਾ।
ਹੂੰ। ਹੂੰ।
ਜਾਣੀ ਜੀ ਛੇਵੀਂ ਤੋਂ ਦਸਵੀਂ ਕਲਾਸ ਤੱਕ ਪੜ੍ਹਾਉਂਦੀ ਆ ਜੀ।
ਹੂੰ।
ਸੁਖਪਾਲ ਕੌਰ ਉਹਦਾ ਨਾਮ ਆ ਜੀ।
ਹੂੰ।
ਅਤੇ ਉਹ ਮੈਡਮ ਮੈਨੂੰ ਮੇਰੇ ਖੁਦ ਮੇਰੇ ਫੋਨ 'ਤੇ ਫੋਨ ਕਰਦੀ ਰਹੀ ਆ, ਲਾਂਭਾ ਦਿੰਦੀ ਰਹੀ ਆ ਮੇਰੇ ਇਹ ਛੋਟੇ ਦਾ, ਕਹਿੰਦੀ ਇਹ ਸ਼ਰਾਰਤੀ ਆ, ਅਰਜਨ ਕਰਨਪ੍ਰੀਤ ਕਹਿੰਦੀ ਬਹੁਤ ਬੇਟਾ ਸਾਊ ਆ, ਉਹਦੀਆਂ ਬਹੁਤ ਤਾਰੀਫਾਂ ਕਰਦੀ ਤੀ।
ਹੂੰ। ਹੂੰ।
ਇਹਨੂੰ ਗੋਦ ਵੀ ਮੰਗਦੀ ਤੀ ਜੀ, ਇਹੀ ਬਹਾਨੇ ਨਾਲ ਗੋਦ ਮੰਗਦੀ ਤੀ ਜੀ।
ਅੱਛਾ ਜੀ।
ਫਿਰ ਉਹ ਇਹਨੂੰ ਵੀ ਸਾਡਾ ਕੋਈ ਪਤਾ ਨਹੀਂ ਲੱਗੂਗਾ ਵੀ ਭਾਈ ਮੁੰਡਾ ਗੋਦ ਲਿਆ ਹੋਇਆ, ਦੂਜਾ ਤਾਂ ਵੀ ਇਹ ਵੀ ਬੇਟਿਆਂ ਵਰਗਾ ਹੀ ਆ, ਬੇਟਾ ਹੀ ਹੋ ਗਿਆ ਯਾਰ ਜੀ।
ਹੂੰ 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 ਹੂੰ। ਹੂੰ।
ਪੜ੍ਹਾਉਂਦੀ ਸੀਗੀ ਉਹਨੂੰ, ਦਸਵੀਂ ਕਲਾਸ ਉਹਦੇ ਕੋਲ ਹੀ ਕਰੀ ਹੋਣੀ ਆ ਉਹਨੇ, ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ। ਹੂੰ।
ਸਾਨੂੰ ਤਾਂ ਇਹ ਵੀ ਡਾਊਟ ਆ ਜੀ ਵੀ ਸਾਡਾ ਮੁੰਡਾ ਨਹਿਰ ਚੋਂ ਕੋਈ ਗੈਪ ਨਾ, ਪੈਸੇ ਵਾਲੇ ਬੰਦੇ ਨੇ ਉਹ, ਵੀ ਕਿ ਉਰੇ ਪਰੇ ਨਾ ਕਰ ਦੇਣ, ਫਿਰ ਸਾਡਾ ਮੁੰਡੇ ਦੀ ਕੋਈ ਕੁਛ ਬਣਨਾ ਵੀ ਹੈ ਨਹੀਂਗਾ।
ਹੂੰ। ਹੂੰ ਹੂੰ ਹੂੰ।
ਜਿਨ੍ਹਾਂ ਐਂ ਤਾਂ ਵਿੱਚ ਬੰਦਿਆਂ ਨੇ ਦੇਖਿਆ ਗਿਰਦਾ ਵੀ ਛਾਲ ਮਾਰੀ ਆ, ਗਵਾਹੀ ਦੇਣਗੇ ਜੀ।
ਹੂੰ। ਅੱਛਾ ਜੀ।
ਫਿਰ ਵੀ ਕੀ ਪਤਾ ਜੀ ਨਾ ਯਾਰ ਮਿਲੇ ਨਾ, ਪੈਸੇ ਵਾਲੇ ਬੰਦਾ ਕੁਛ ਵੀ ਕਰ ਸਕਦਾ ਸੀ।
ਹੂੰ। ਹਾਂਜੀ, ਖੜ੍ਹੇ ਹਾਂ ਪਿੰਡ ਜਟਾਣਾ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਅੱਗੇ। ਬੜੀ ਹੀ ਦੁਖਾਂਤ ਭਰੀ ਘਟਨਾ ਵਾਪਰੀ ਹੈ। ਇੱਕ ਵੀਹ ਸਾਲਾ ਨੌਜਵਾਨ ਨੇ ਨਹਿਰ ਦੇ ਵਿੱਚ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਹੈ। ਕਾਰਨ ਕੀ ਹੈ ਆਤਮ ਹੱਤਿਆ ਦਾ? ਇਸ ਸਕੂਲ ਦੇ ਵਿੱਚ ਨੌਜਵਾਨ ਪੜ੍ਹਦਾ ਸੀ ਤੇ ਇੱਥੋਂ ਦੇ ਇੱਕ ਮੈਡਮ ਨੇ ਜੋ ਉਹਨਾਂ ਦੇ ਨਾਲ ਉਹਨਾਂ ਦੇ ਜੋ ਕੰਪਿਊਟਰ ਟੈਕਨੋਲੋਜੀ ਦਾ ਯੁੱਗ ਹੈ, ਉਸ ਨਾਲ ਚੈਟਿੰਗ ਸੰਬੰਧ ਬਣ ਗਏ। ਉਹ ਇੱਕ ਦੂਜੇ ਨਾਲ ਫੋਨ ਦੇ ਉੱਪਰ, ਲੈਪਟਾਪ ਦੇ ਉੱਪਰ ਚੈਟਿੰਗ ਕਰਦੇ ਸਨ। ਇਸ ਇਸ ਗੱਲ ਦੀ ਭਿਣਕ ਜਦੋਂ ਮੈਡਮ ਦੇ ਪਰਿਵਾਰ ਨੂੰ ਪਈ ਤਾਂ ਉਹਨਾਂ ਦੇ ਜੋ ਦਿਓਰ ਨੇ, ਉਹਨਾਂ ਦੇ ਪਤੀ ਨੇ, ਪਰਿਵਾਰ ਵੱਲੋਂ ਨੌਜਵਾਨ ਨੂੰ ਇਸ ਕਦਰ ਧਮਕਾਇਆ ਗਿਆ ਕਿ ਨੌਜਵਾਨ ਨੇ ਆਪਣੀ ਜੀਵਨ ਲੀਲਾ ਖਤਮ ਕਰਨ ਵਿੱਚ ਹੀ ਆਪਣੀ ਭਲਾਈ ਸਮਝੀ। ਦੁੱਖ ਦੀ ਗੱਲ ਇਹ ਹੈ ਕਿ ਜਿੱਥੇ ਇਸ ਟੈਕਨੋਲੋਜੀ ਦੇ ਇੰਨੇ ਫਾਇਦੇ ਨੇ, ਉਸ ਦੇ ਦੂਸਰੇ ਪਾਸੇ ਨੁਕਸਾਨ ਨੇ। ਇਹ ਉਸ ਦਾ ਜੋ ਨੈਗੇਟਿਵ ਪੱਖ ਹੈ ਟੈਕਨੋਲੋਜੀ ਦਾ, ਉਹ ਇਸ ਨੂੰ ਕਿਹਾ ਜਾ ਸਕਦਾ ਹੈ। ਅਤੇ ਜੋ ਜੋ ਵੱਡੀ ਦੁੱਖ ਦੀ ਗੱਲ ਹੈ, ਜੋ ਮੈਡਮ ਹੈ, ਇਸ ਨੇ ਇੱਕ ਜੋ ਗੁਰੂ ਚੇਲੇ ਦੀ ਇੱਕ ਗਰਿਮਾ ਹੁੰਦੀ ਹੈ, ਇੱਕ ਮਾਨ ਪ੍ਰਤਿਸ਼ਠਾ ਹੁੰਦੀ ਹੈ, ਉਸ ਨੂੰ ਤਾਰੋ ਤਰ ਕੀਤਾ। ਬੜੇ ਦੁੱਖ ਦੀ ਗੱਲ ਹੈ।
ਅਸੀਂ ਤਾਂ ਦੇਖੋ ਜੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਇਸ ਵਿੱਚ ਦੋਸ਼ੀ ਪਾਏ ਜਾਂਦੇ ਨੇ, ਮੈਡਮ ਸੁਖਪਾਲ ਕੌਰ, ਉਹਨਾਂ ਦਾ ਦਿਓਰ ਆ ਹੈਪੀ ਕਹਿੰਦੇ ਨੇ ਉਹਨੂੰ, ਅਤੇ ਉਹਨਾਂ 'ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਗਰ ਪੁਲਿਸ ਕਾਰਵਾਈ ਨਹੀਂ ਕਰਦੀ, ਜਿਸ ਤਰ੍ਹਾਂ ਪਰਿਵਾਰ ਨੇ ਕਿਹਾ ਕਿ ਉਸਦੇ ਪਤੀ, ਉਸਦੇ ਦਿਓਰ ਅਤੇ ਲੇਡੀ ਉੱਪਰ ਕਾਰਵਾਈ ਕਰਨੀ ਬਣਦੀ ਹੈ, ਅਗਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਫਿਰ ਜੋ ਪਿੰਡ ਵਾਸੀ ਨੇ ਉਹਨਾਂ ਦਾ ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਅਸੀਂ ਬਾਡੀ ਦਾ ਤਦ ਹੀ ਸੰਸਕਾਰ ਕਰਾਂਗੇ ਜਦ ਤੱਕ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ।
ਕੀ ਤੁਹਾਨੂੰ ਲੱਗਦਾ ਹੈ ਕਿ ਪੁਲਿਸ ਜੋ ਇਸ ਮੁਕ- ਮੁਕੱਦਮੇ ਦੇ ਵਿੱਚ, ਇਸ ਕੇਸ ਦੇ ਵਿੱਚ ਦੇਰੀ ਕਰ ਰਹੀ ਹੈ?
ਦੇਖੋ ਜੀ, ਅਸੀਂ ਕੱਲ੍ਹ ਜਾ ਕੇ ਆਏ ਹਾਂ, ਅਸੀਂ ਚੌਂਕੀ ਇੰਚਾਰਜ ਨੂੰ ਵੀ ਮਿਲੇ ਹਾਂ, ਐਸ ਐਚ ਓ ਕੂਮ ਕਲਾਂ ਨੂੰ ਵੀ ਮਿਲੇ ਹਾਂ। ਵੈਸੇ ਤਾਂ ਅਸੀਂ ਕੱਲ੍ਹ ਜਾ ਕੇ ਆਏ ਹਾਂ, ਕੱਲ੍ਹ ਉਹਨਾਂ ਨੇ ਸਾਨੂੰ ਪੂਰਨ ਭਰੋਸਾ ਦਿੱਤਾ ਕਿ ਜਿਹੜੀ ਵੀ ਤੁਹਾਡੀ ਇਹ ਕਾਰਵਾਈ ਬਣੂਗੀ ਉਹ ਅਸੀਂ ਕੀਤੀ ਜਾਊਗੀ।
ਹੂੰ। ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ।
ਹਾਂਜੀ, ਹੈਲੋ, ਐਸ ਐਚ ਓ ਕੁੰਕਰਾ ਬੋਲ ਰਹੇ ਹੋ ਜੀ?
ਹਾਂਜੀ, ਬੋਲ ਰਿਹਾ ਜੀ।
ਹਾਂਜੀ, ਮੈਂ ਪੱਤਰਕਾਰ ਗੁਰਦੀਪ ਬੋਲ ਰਿਹਾ ਜੀ ਪੰਜਾਬੀ ਚੈਨਲ ਤੋਂ।
ਹਾਂਜੀ।
ਅੱਛਾ ਸਰ, ਜਿਹੜਾ ਜਟਾਣੇ ਮੁੰਡੇ ਇੱਥੇ ਇਹਨੇ ਸੁਸਾਈਡ ਕੀਤੀ ਆ, ਕੀ ਆ ਮਾਮਲਾ ਸਰ ਇਹ?
ਇਹ ਬਿਲਕੁਲ ਕਿਸੇ ਮੈਡਮ ਨਾਲ ਗੱਲਬਾਤ ਸੀਗੀ ਇਹਦੀ।
ਅੱਛਾ ਜੀ।
ਅਤੇ ਉਹਦੇ ਹਸਬੈਂਡ ਨੂੰ ਪਤਾ ਲੱਗ ਗਿਆ।
ਹਾਂਜੀ।
ਅਤੇ ਉਹਦੇ I think ਦਿਓਰ ਨੇ, ਮੈਡਮ ਦੇ ਦਿਓਰ ਨੇ ਮੁੰਡੇ ਨੂੰ ਫੋਨ ਕੀਤਾ ਸੀਗਾ ਅਤੇ ਘਬਰਾ ਗਿਆ ਇਹ।
ਓਕੇ।
ਅਤੇ ਇਹਨੇ ਆਈ ਨਹਿਰ 'ਚ ਛਾਲ ਮਾਰ ਦਿੱਤੀ ਜੀ, ਇਹ ਮਸਲਾ ਹੈ ਜੀ। ਜੀ।
ਤੇ ਬੋਡੀ ਬੋਡੀ ਰਿਕਵਰ ਹੋਈ ਹੈ ਇਹਨਾਂ ਦੀ?
ਬੜੀ ਬ੍ਰਦਰ, ਹਾਲੇ ਦੋ ਦਿਨ ਹੋ ਗਏ ਜੀ ਲੱਭਦਿਆਂ ਨੂੰ, ਮਿਲੀ ਨਹੀਂ, ਅਤੇ ਅੱਜ ਫਿਰ ਕਾਰਵਾਈ ਕਰਾਂਗੇ ਜੀ। ਪਹਿਲਾਂ ਬੋਡੀ ਦਾ ਸੀਗਾ, ਸਾਨੂੰ ਬੋਡੀ ਮਿਲ ਜਾਵੇ।
ਮਾਮਲਾ ਦਰਜ ਹੋ ਗਿਆ ਜੀ, ਐਫ ਆਈ ਆਰ? ਜਾਂ ਅੱਜ ਅੱਜ ਹੋ ਜੂਗਾ।
ਅੱਜ ਹੋ ਜਾਏਗਾ ਜੀ, ਅੱਜ ਹੋ।
ਠੀਕ ਆ ਸਰ, thank you.